ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਸੁਨਾਲ ਰੋਮਨ ਜੀ ਮਹਿਮਾਨ ਹੋਣਗੇ। ਇਹਨਾਂ ਨਾਲ ਅੱਗੇ ਵੀ ਆਪਾਂ ਗੱਲਬਾਤ ਕੀਤੀ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ ਸ਼- ਜਿਹੜੇ ਸਾਡੇ ਟਾਈਗਰ ਨੇ, ਲੈਪਰਡ ਨੇ, ਇਹਨਾਂ ਦਾ ਸੁਭਾਅ, ਸ਼ੇਰ ਸ਼ੇਰਨੀਆਂ ਦਾ ਸੁਭਾਅ ਜਿਹੜਾ ਕਹਿ ਦਿੰਦੇ ਆ। ਵੱਡੀਆਂ ਬਿੱਲੀਆਂ ਕਿੱਡੀਆਂ ਕਿੱਡੀਆਂ ਛਾਲਾਂ ਮਾਰਦੀਆਂ, ਬਿੱਲੀ ਬਿੱਲੀ ਦੀ ਨਸਲ ਦੇ ਇਹ ਲੋ ਜਿਹੜੇ ਜਾਨਵਰ ਹੈਗੇ ਆ, ਇਹ ਕਿਵੇਂ ਦਾ ਸੁਭਾਅ ਰੱਖਦੇ ਆ, ਕਿਵੇਂ, ਬਹੁਤ ਇੰਟਰਸਟਿੰਗ ਗੱਲਾਂ। ਇਹਦੇ 'ਚ ਰੁਜ਼ਗਾਰ ਵੀ ਹੈਗਾ। ਸਾਡੀ ਸਥਿਤੀ ਪੰਜਾਬ ਦੀ ਕਿੱਥੇ ਜੇ ਹੈ, ਅਸੀਂ ਰਿਸਰਚ ਵਰਕ 'ਚ ਕਿੱਥੇ ਜੇ ਖੜੇ ਹਾਂ, ਰੁਜ਼ਗਾਰ ਹੈਗਾ, ਯੂਥ ਨੇ ਜਾਣਾ ਤਾਂ ਜਾਣਾ ਕਿਵੇਂ, ਇਹਦੀ ਵੀ ਗੱਲ ਕਰਾਂਗੇ। ਨਾਲ ਨਾਲ ਬਹੁਤ ਇੰਟਰਸਟਿੰਗ ਚੀਜ਼ਾਂ, ਸ਼ਿਕਾਰ ਕਰਨ ਵੇਲੇ ਕਿਹੋ ਜਿਹਾ ਸੁਭਾਅ ਹੁੰਦਾ ਹੈ, ਮਨੁੱਖ ਤੇ ਕਿਉਂ ਹਮਲਾ ਕਰਦਾ ਹੈ, ਜੇ ਅਸੀਂ ਇਹਨੂੰ ਸੌਫਟ ਬਿਹੇਵੀਅਰ ਸਾਡਾ ਇਹਦੇ ਨਾਲ ਰਹਿੰਦਾ ਹੈ, ਤਾਂ ਇਹਦਾ ਸਾਡੇ ਨਾਲ ਕੀ ਸੁਭਾਅ ਅ, ਰਲਦਾ, ਸਾਡੇ ਨਾਲ ਕਿਵੇਂ ਚੱਲਦਾ ਹੈ। ਇਹ ਬਹੁਤ ਖਾਸ ਗੱਲਾਂ, ਸ਼ੇਰਨੀ ਬਾਰੇ ਕੁਝ ਅਜੀਬ ਗੱਲਾਂ, ਜ- ਇੱਕ ਮਾਂ ਦੇ ਰੂਪ 'ਚ ਸ਼ੇਰਨੀ ਦਾ ਕੀ ਰੋਲ ਹੁੰਦਾ ਹੈ, ਇਹ ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਕਿਰਪਾ, ਚੜ੍ਹਦੀ ਕਲਾ।
ਥੋੜੇ ਸ਼ਬਦਾਂ 'ਚ, ਮੈਨੂੰ ਤਾਂ ਪਤਾ ਹੈ, ਦਰਸ਼ਕਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ, ਤੁਹਾਡਾ ਕਾਰਜ ਖੇਤਰ ਕੀ ਹੈ?
ਮੇਰਾ ਕਾਰਜ ਖੇਤਰ ਹੈਗਾ ਜੀ ਜੰਗਲੀ ਜੀਵਾਂ ਦੀ ਸੁਰੱਖਿਆ ਤੇ ਕੰਜ਼ਰਵੇਸ਼ਨ ਨੂੰ ਕਹਿੰਦੇ ਆ, ਤੇ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਰਿਸਰਚ ਕਰਨਾ ਤੇ ਨਵੇਂ ਸਟੂਡੈਂਟਸ ਨੂੰ ਉਹਦੇ ਬਾਰੇ ਜਾਣਕਾਰੀ ਦੇਣੀ ਜਾਂ ਟ੍ਰੇਨ ਕਰਨਾ, ਫੋਰੈਸਟ ਡਿਪਾਰਟਮੈਂਟ ਨੂੰ ਟ੍ਰੇਨ ਕਰਨਾ।
ਹਾਂ,
ਮੈਂ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਸਕਦੇ ਹੋ ਵਾਈਲਡ ਲਾਈਫ 'ਚ ਟਿਊਟਰ ਦਾ ਤੌਰ ਤੇ ਕੰਮ ਕਰਦਾ ਜਾਂ ਟ੍ਰੇਨ ਟ੍ਰੇਨਰ ਜਾਂ ਟਿਊਟਰ ਕਹਿ ਲਓ।
ਜ਼ਿੰਦਗੀ 'ਚ ਅਚੀਵਮੈਂਟਸ ਕੀ ਰਹੀਆਂ ਤੁਹਾਡੀਆਂ?
ਮੇਰੀ ਸਭ ਤੋਂ ਵੱਡੀ ਅਚੀਵਮੈਂਟਸ ਤਾਂ ਇਹੀ ਹੈ ਕਿ ਮੈਂ ਹਿੰਦੁਸਤਾਨ ਦੇ ਕੁਝ ਉਹਨਾਂ ਗਿਣੇ ਚੁਣੇ ਰਿਸਰਚਰਸ ਵਿੱਚੋਂ ਆ ਜਿਨ੍ਹਾਂ ਨੂੰ ਟਾਈਗਰ ਤੇ ਲੈਪਰਡ ਨੂੰ ਰੇਡੀਓ ਕਾਲਰ ਪਾਉਣ ਦੀ ਪਰਮਿਸ਼ਨ ਤੇ ਮਹਾਰਤ ਹੈ।
ਕਿੰਨੇ ਕਿੰਨੇ ਪਾਏ ਹੈ
ਮੈਂ ਹੁਣ ਤੱਕ ਟਾਈਗਰ ਤੇ ਸ਼ਾਇਦ ਲਮਸਮ ਦਸ ਤੇ ਇੰਨੇ ਕੁ ਹੀ ਪੰਦਰਾਂ ਦੇ ਲਗ ਛਾਗੇ ਲੈਪਰਡਸ।
ਲੈਪਰਡਸ ਤੇ?
ਹਾਂਜੀ।
ਇਹ ਖੇਤਰ ਕਿਵੇਂ ਦਾ ਹੈ? ਇਹ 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 ਜਾਣਾ ਕਿਵੇਂ ਹੁੰਦਾ ਹੈ? ਐਜੂਕੇਸ਼ਨ ਤੁਹਾਡੀ ਸੀਏ ਦੇ ਨਾਲ ਰਿਲੇਟਡ ਕਿਵੇਂ ਜਾਣਾ ਹੋਇਆ?
ਮੇਰੀ ਜਿਹੜੀ ਐਜੂਕੇਸ਼ਨ ਆ ਉਹ ਹੈਗੀ ਐਮਐਸਸੀ, ਬੀਐਸਸੀ ਬਾਇਓਟੈਕਨੋਲੋਜੀ ਤੇ ਐਮਐਸਸੀ এনवायरमेंटਲ ਸਾਇੰਸਿਸ।
ਹਾਂ, ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਪੀਐਚਡੀਜ਼ ਕਈ ਜਗ੍ਹਾ ਜੁਆਇਨ ਕੀਤੀਆਂ ਤੇ ਛੱਡਤੀਆਂ। ਇੰਡੀਆ ਦੇ ਵਧੀਆ ਇੰਸਟੀਚਿਊਟਸ ਵਿੱਚ ਐਡਮਿਸ਼ਨ ਲਈ, ਐਂਟਰੈਂਸ ਟੈਸਟ ਵੀ ਕਲੀਅਰ ਕੀਤਾ, ਕਿਤੇ ਟੌਪ ਵੀ ਕੀਤਾ। ਤੇ ਇਹਦੇ ਵਿੱਚ ਜਾਣਾ ਐਵੇਂ ਹੈ ਕਿ ਕੁਦਰਤੀ ਚਲਾ ਗਿਆ ਮੈਂ। ਇਹਨੂੰ ਮੈਂ ਇੱਥੋਂ ਪੀਏਯੂ 'ਚ ਪੜ੍ਹਾਈ ਕੀਤੀ ਹੈ ਸਕੂਲ ਦੀ। ਸਾਰੀ ਮੇਰੀ ਐਜੂਕੇਸ਼ਨ ਜਿਹੜੀ ਪੀਏਯੂ ਗਵਰਨਮੈਂਟ ਸਕੂਲ ਦੀ ਆ, ਜਿਹੜਾ ਇੱਥੇ ਸਮਾਰਟ ਸਕੂਲ ਜਿਹਨੂੰ ਕਹਿੰਦੇ ਅੱਜ ਕੱਲ੍ਹ। ਤੇ ਇੱਥੋਂ ਬਾਰਾਂ ਪੜ੍ਹਨ ਤੋਂ ਬਾਅਦ ਘਰ ਦੇ ਚਾਹੁੰਦੇ ਸੀ ਮੈਂ ਵੈਟਰਨਰੀ ਡਾਕਟਰ ਬਣਾ ਪੀਏਯੂ ਦੇ ਵਿੱਚ ਹੀ, ਤੇ ਕਿਉਂਕਿ ਮੈਂ ਤੀਜੀ ਪੀੜ੍ਹੀ ਚਾਹੁੰਦੇ ਸੀ ਕਿ ਪੀਏਯੂ ਦੇ ਵਿੱਚ ਹੀ ਆਵੇ, ਮੇਰੇ ਦਾਦੇ ਤੋਂ ਬਾਅਦ ਮੇਰੇ ਫਾਦਰ ਸਾਹਿਬ ਤੇ ਫਿਰ ਮੈਂ। ਪਰ ਮੈਨੂੰ ਸ਼ਾਇਦ ਉਦੋਂ ਵੈਟਰਨਰੀ ਦਾ ਕੋਈ ਇੰਨਾ ਕਰੇਜ਼ ਹੈ ਨਹੀਂ ਸੀ ਤੇ ਮੈਂ ਬਾਇਓਟੈਕਨੋਲੋਜੀ ਵਾਲੇ ਪਾਸੇ ਤੋਂ ਮੇਰਾ ਧਿਆਨ ਜਿਹੜਾ ਸੀ ਜ਼ਿਆਦਾ ਸੀ। ਉਹ ਬੀਐਸਸੀ ਕਰਦੇ ਕਰਦੇ ਸਮਝ ਆਇਆ ਕਿ ਬਈ ਇਹ ਵੀ ਥੋੜ੍ਹਾ ਜਿਹਾ ਇੰਟਰਸਟ ਵਾਲਾ ਖੇਤਰ ਹੈ ਨਹੀਂ ਮੇਰਾ, ਬੱਸੋਂ ਬਾਹਰ ਕਹਿ ਲਓ ਜਾਂ ਇੰਟਰਸਟ ਖਤਮ ਹੋ ਗਿਆ।
ਬੱਸੋਂ ਬਾਹਰ ਹੈ।
ਜਦ ਕਿ ਮੈਨੂੰ ਚੰਗੀ ਲੱਗਦੀ ਸੀ, ਮੈਂ ਬਾਇਓਟੈਕਨੋਲੋਜੀ ਬਾਰੇ ਪੀਏਯੂ 'ਚ ਲੈਬਾਂ ਦੇਖੀਆਂ ਸੀਗੀਆਂ। ਖੈਰ ਫਿਰ ਕੁਛ ਐਸਾ ਹੋਇਆ ਕਿ ਇੱਕ ਨਿਊਜ਼ਪੇਪਰ ਦੇ ਵਿੱਚ ਇੱਕ ਕਟਿੰਗ ਮਿਲੀ ਮੈਨੂੰ ਛੋਲੇ ਭਟੂਰੇ ਖਾਂਦੇ ਖਾਂਦੇ, ਦੋ ਹਜ਼ਾਰ ਦਸ ਦੀ ਗੱਲ ਹੈ। ਉਹਦੇ 'ਚ ਇੱਕ ਯੂਨੀਵਰਸਿਟੀ ਬਾਰੇ ਸੀਗਾ, ਉਹ ਯੂਨੀਵਰਸਿਟੀ ਪਹਾੜਾਂ 'ਚ ਸੀਗੀ ਕਿਤੇ, ਸ਼੍ਰੀਨਗਰ ਕਰਕੇ ਟਾਊਨ ਹੈ। ਫਿਰ ਉੱਥੋਂ ਐਂਟਰੈਂਸ ਐਗਜ਼ਾਮ ਭਰਿਆ, ਉਹ ਐਂਟਰੈਂਸ ਐਗਜ਼ਾਮ ਵੀ ਟੌਪ ਕਰ ਲਿਆ ਅਤੇ ਫਿਰ ਇਨਵਾਇਰਮੈਂਟ ਸਾਇੰਸ 'ਚ ਜਾ ਕੇ ਐਡਮਿਸ਼ਨ ਲੈ ਲਈ। ਅਤੇ ਉੱਥੇ ਨਾਲੇ ਤਾਂ ਵਜ਼ੀਫਾ ਮਿਲਦਾ ਸੀ, ਨਾਲੇ ਫੀਸ ਜਿਹੜੀ ਸੀ ਉਹ ਬਹੁਤ ਥੋੜ੍ਹੀ ਸੀ ਸਾਲ ਦੀ, ਜਮਾਂ ਹੀ ਥੋੜ੍ਹੀ, ਦੋ ਢਾਈ ਹਜ਼ਾਰ ਰੁਪਏ ਫੀਸ ਹੁੰਦੀ ਸੀ। ਅਤੇ ਉਹ ਜਦੋਂ ਜਿਹੜੇ ਬੰਦੇ ਹੇਮਕੁੰਟ ਸਾਹਿਬ ਜਾਂਦੇ ਨੇ ਉਹਨਾਂ ਨੂੰ ਪਤਾ ਸ਼੍ਰੀਨਗਰ ਇੱਕ ਜਗ੍ਹਾ ਹੁੰਦੀ ਹੈ ਰਾਹ 'ਚ, ਉੱਥੇ ਸੈਂਟਰਲ ਭਾਰਤ ਸਰਕਾਰ ਦੀ ਯੂਨੀਵਰਸਿਟੀ ਹੈ। ਉੱਥੋਂ ਐਮ ਐਸ ਸੀ ਕੀਤੀ। ਫਿਰ ਉੱਥੇ ਸਮੱਸਿਆ ਦੇਖੀ ਕਿ ਲੈਪਰਡ ਦੀ ਪ੍ਰੋਬਲਮ, ਉੱਥੇ ਆਦਮਖੋਰ ਤੇਂਦੂਏ ਹੋ ਜਾਂਦੇ ਨੇ, ਅਤੇ ਉਹਦੇ 'ਤੇ ਕੰਮ ਕਰਨਾ ਸ਼ੁਰੂ ਕੀਤਾ ਸਟੂਡੈਂਟ ਦੇ ਤੌਰ 'ਤੇ। ਅਤੇ ਫਿਰ ਨੈਸ਼ਨਲ ਲੈਵਲ ਦਾ ਇੱਕ ਇੰਸਟੀਚਿਊਟ ਹੈ, wild life institute of India, ਉਹਨਾਂ ਨੇ ਮੈਨੂੰ ਹੈਂਡ ਪਿਕਡ ਕਰ ਲਿਆ ਇੱਕ ਤਰ੍ਹਾਂ ਨਾਲ। ਅਤੇ ਫਿਰ ਉਹ ਦੁਨੀਆ ਦਾ ਇਕਲੌਤਾ successful tiger reintroduction project, ਯਾਨੀ ਕਿ ਇੱਕ ਜਗ੍ਹਾ ਤੋਂ ਸ਼ੇਰ ਖਤਮ ਹੋ ਗਏ, ਉਹਨੂੰ ਦੁਬਾਰਾ ਉੱਥੇ ਬਸਾਵਟ ਉਹਨਾਂ ਦੀ ਕੀਤੀ, ਅਤੇ ਉਹ ਸਕਸੈਸਫੁਲ ਪ੍ਰੋਜੈਕਟ ਸੀਗਾ, ਉਹਦੇ 'ਚ ਮੈਨੂੰ ਬਤੌਰ ਰਿਸਰਚਰ ਰੱਖ ਲਿਆ। ਫਿਰ ਉੱਥੋਂ ਫਿਰ ਜਿਹੜਾ ਸਫ਼ਰ ਆ ਉਹ ਚੱਲ ਸੋ ਚੱਲ, ਅਤੇ ਫਿਰ ਅਸੀਂ ਮੈਂ ਪੂਰੇ ਹਿੰਦੁਸਤਾਨ ਦੇ ਵਿੱਚ ਵੱਖ ਵੱਖ ਜਗ੍ਹਾ 'ਤੇ ਜਿਹੜੀਆਂ ਟਰਾਈਬਸ ਨੇ ਉਹਨਾਂ ਨਾਲ ਕੰਮ ਕੀਤਾ। ਅਤੇ ਜਿਹੜਾ ਉੱਤਰਾਖੰਡ 'ਚ ਜਿਹੜੀ ਮੈਂ ਪ੍ਰੋਬਲਮ 'ਤੇ ਕੰਮ ਕਰਨਾ ਚਾਹੁੰਦਾ ਸੀ, ਮੈਨ ਈਟਰ ਲੈਪਰਡ, ਆਦਮਖੋਰ ਲੈਪਰਡ ਤੇਂਦੂਏ, ਫਿਰ ਕੋਵਿਡ ਤੱਕ ਮੈਂ ਉਸ ਜਗ੍ਹਾ 'ਤੇ ਮਤਲਬ ਪਹੁੰਚ ਗਿਆ ਅਤੇ ਫਿਰ ਉੱਥੋਂ ਅਸੀਂ ਲੈਪਰਡ ਨੂੰ ਵੀ ਸਕਸੈਸਫੁਲੀ ਰੇਡੀਓ ਕਾਲਰ ਵਗੈਰਾ ਕੀਤਾ। ਅਤੇ ਇਹ ਜਰਨੀ ਹੈ ਜੀ।
ਲੋਕ ਇੱਕ ਮੁਹਾਵਰਾ ਹੁੰਦਾ ਸੀ ਬਿੱਲੀ ਦੇ ਗਲ ਟੱਲੀ ਕੌਣ ਬੰਨੂਗਾ, ਤੁਸੀਂ ਸ਼ੇਰਾਂ ਦੇ ਗਲ 'ਚ ਟੱਲੀਆਂ ਪਾਉਣ ਲੱਗ ਗਏ।
ਹਾਂਜੀ, ਹਾਂ, ਬਿੱਲੀਆਂ ਹੁੰਦੀਆਂ।
ਤੇ ਇਹ ਇਹ ਵੱਡੀ ਕਹਾਣੀ, ਅਨੁਭਵ ਕਿਵੇਂ ਰਿਹਾ?
ਇਹ ਜੀ ਇੱਕ ਬਹੁਤ ਕਹਿ ਲਓ ਮੈਂਟਲ ਸੈਟਿਸਫੈਕਸ਼ਨ ਹੁੰਦੀ ਹੈ ਬਹੁਤ ਜ਼ਿਆਦਾ ਕਿ ਮੈਂ ਇੱਕ ਐਸੇ ਕੰਮ ਦੇ ਵਿੱਚ ਇੰਸਟਰੂਮੈਂਟ ਬਣਿਆ ਜਿਹੜਾ ਜਿਹਦੀ ਲੋੜ ਹੈ ਬਹੁਤ ਜ਼ਿਆਦਾ। ਕਿਉਂਕਿ ਜੇ ਉੱਤਰਾਖੰਡ ਦੀ ਮੈਂ ਗੱਲ ਕਰਾਂ ਮੋਟੀ ਮੋਟੀ, ਮੈਨੂੰ ਐਂ ਲੱਗਦਾ ਸੀਗਾ ਕਿ ਮੈਂ ਸ਼ਾਇਦ ਪੰਜਾਬ ਕਦੀ ਮੁੜਨਾ ਨਹੀਂ, ਅਤੇ ਉੱਥੇ ਬਹੁਤ ਜ਼ਿਆਦਾ ਡੈਥ ਹੁੰਦੀਆਂ ਨੇ, ਸੌ ਸਾਲ ਤੋਂ ਚੱਲਿਆ ਆ ਰਿਹਾ। ਅਤੇ ਉਹ ਉਸ ਤੋਂ ਇਲਾਵਾ ਜੰਗਲੀ ਜੀਵ ਜਿਹੜੇ ਨੇ ਉਹਨਾਂ ਦਾ ਉਹਨਾਂ ਦਾ ਏਰੀਆ ਖਤਮ ਹੋ ਰਿਹਾ ਅਤੇ ਉਹ ਲੋਕਾਂ ਵੱਲ ਨੂੰ ਆਉਂਦੇ ਨੇ, ਬਸਤੀਆਂ ਵਾਲੇ ਪਾਸੇ।
ਆਉਣਾ ਹੀ ਬਣਦਾ।
ਫਿਰ ਉਹ ਉਸ ਤੋਂ ਬਾਅਦ ਫਿਰ ਜਦੋਂ ਕਨਫਲਿਕਟ ਹੁੰਦਾ ਅਤੇ ਕਿਉਂਕਿ ਵੋਟ ਨਹੀਂ ਕਰਦੇ, ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਸੁਣਵਾਈ ਵੀ ਨਹੀਂ ਹੁੰਦੀ, ਸ਼ੂਟ ਐਂਡ ਸਾਈਡ the order ਹੋ ਜਾਂਦਾ ਅਤੇ ਰਿਸਰਚ ਵਰਕ ਵੀ ਹੈ ਨਹੀਂ, ਲੋਕ ਆਪਦੀ ਗਲਤੀ ਨਹੀਂ ਮੰਨਦੇ।
ਹੂੰ
ਤਾਂ ਜਿਹੜਾ ਮੇਰਾ ਇਹ ਕੰਮ ਆ ਨਾ, ਇਹਦੇ ਵਿੱਚ ਇਹ ਸਿੱਧ ਹੋ ਗਿਆ ਕਿ ਜਿਹੜਾ ਜਾਨਵਰ ਆ ਉਹਦਾ ਇੱਕ ਘਰ ਹੁੰਦਾ, ਉਹਦੀ ਇੱਕ ਫੈਮਿਲੀ ਹੁੰਦੀ ਹੈ, ਉਹ ਮੂਵ ਕਰਦਾ ਮਜਬੂਰੀ 'ਚ, ਅਤੇ ਪਰ ਉਹ ਜਾਣਾ ਆਪਣੇ ਘਰ ਨੂੰ ਵਾਪਸ ਚਾਹੁੰਦਾ, ਉੱਥੇ ਹੀ ਰਹਿਣਾ ਚਾਹੁੰਦਾ।
ਹੂੰ
ਅਤੇ ਇੱਕ ਤਾਂ ਇਹ ਸਿੱਧ ਹੋ ਗਿਆ। ਦੂਸਰਾ ਇਹ ਕਿ ਸਾਨੂੰ ਇਹ ਪਤਾ ਅਸੀਂ ਇਹ ਪ੍ਰੂਵ ਕਰਨ 'ਚ ਵੀ ਸਕਸੈਸਫੁਲ ਹੋਏ ਕਿ ਜੇ ਐਨੀਮਲ ਨੂੰ ਟਰੈਪ ਕਰਕੇ ਫੜ ਕੇ ਅਸੀਂ ਬਹੁਤ ਇਨਸਾਨੀਅਤ ਦੇ ਤਰੀਕੇ ਨਾਲ ਜਾਂ ਚੱਜ ਨਾਲ ਟਰੀਟ ਕਰਦੇ ਹਾਂ ਤੇ ਉਹ ਦੁਬਾਰਾ ਬੰਦਿਆਂ 'ਤੇ ਹਮਲਾ ਨਹੀਂ ਕਰਦਾ, ਅਤੇ ਜਿਹੜਾ ਆਦਮੀ ਉਹਦਾ ਭੋਜਨ ਨਹੀਂ ਹੈਗਾ।
ਅੱਛਾ, ਅਨੁਭਵ ਸੁਭਾਅ ਚੋਂ ਕੀ ਨੋਟ ਕੀਤਾ ਸ਼ੇਰਾਂ ਦੇ ਸੁਭਾਅ ਚੋਂ?
ਇਹ ਤੇ ਸੁਭਾਅ ਦੇਖੋ, ਜਿਹੜਾ ਟਾਈਗਰ ਹੈ ਤੇ ਲੈਪਰਡ ਹੈ, ਦੋਨਾਂ ਦਾ ਸੁਭਾਅ ਥੋੜ੍ਹਾ ਵੱਖਰਾ ਵੱਖਰਾ ਹੈ।
ਹੂੰ
ਅਤੇ ਟਾਈਗਰ ਤਾਂ ਬੜਾ ਸਿੱਧਾ ਸਿੱਧਾ ਚੱਲਦਾ ਕਿ ਇੱਕ ਤਾਂ ਉਹਨੂੰ ਜ਼ਿਆਦਾ ਸ਼ੋਰ ਨਹੀਂ ਪਸੰਦ, ਅਤੇ ਦੂਸਰਾ ਇੰਨਾ ਬਲਸ਼ਾਲੀ, ਇੰਨਾ ਤਾਕਤਵਰ, ਉਹਨਾਂ ਆਪਦੀ ਤਾਕਤ ਦਾ ਅੰਦਾਜ਼ਾ ਵੀ ਹੈਗਾ। ਅਤੇ ਸੁਭਾਅ ਦੇ ਪੱਖੋਂ ਜੇ ਮੈਂ ਤੁਹਾਨੂੰ ਟੈਕਨੀਕਲ ਇੱਕ ਪੁਆਇੰਟ ਦੱਸਾਂ ਕਿ ਇੱਕ ਸ਼ੇਰ ਖੜ੍ਹੇ ਖੜ੍ਹੇ ਮਤਲਬ ਖੜ੍ਹੇ ਖੜ੍ਹੇ ਸਤਾਈ ਫੁੱਟ ਦੀ ਛਾਲ ਮਾਰ ਸਕਦਾ, ਨੌ ਮੀਟਰ ਦੀ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ 'ਤੇ ਸ਼ੇਰ, ਅਤੇ ਖੜ੍ਹੇ ਖੜ੍ਹੇ ਹੀ ਉਹ ਗਿਆਰਾਂ ਫੁੱਟ ਬਾਰਾਂ ਫੁੱਟ ਤੱਕ ਜੇ ਕੋਈ ਚੀਜ਼ ਟੰਗੀ ਹੈ ਜਾਂ ਕੁਛ ਪਿਆ ਉਹਨੂੰ ਵੀ ਲਾਹ ਸਕਦਾ।
ਅੱਛਾ, ਸ਼ੇਰ।
ਤੇ ਇੰਨੀ ਤਾਕਤ ਹੈ, ਯਾਨੀ ਕਿ ਉਹ ਦੋ ਸੌ ਵੀਹ ਪੱਚੀ ਕਿਲੋ ਦੀ ਜੇ ਕੋਈ ਬਿੱਲੀ ਖੜੀ ਖੜੀ ਤੁਸੀਂ ਦੇਖੋ ਵੀ ਛਾ ਮਾਰ ਦੇਵੇ, ਔਰ ਉਹ ਵੀ ਓਨੀ ਹੀ ਤੇਜ਼ੀ ਨਾਲ ਜਿੰਨੀ ਤੇਜ਼ੀ ਨਾਲ ਕੋਈ ਘਰ ਦੀ ਛੋਟੀ ਬਿੱਲੀ ਕਰ ਸਕਦੀ ਹੈ। ਜੋ ਕੰਮ ਛੋਟੀ ਬਿੱਲੀ ਹਰਕਤਾਂ ਕਰ ਸਕਦੀ ਆ, ਉਹ ਇੱਕ ਢਾਈ ਸੌ ਕਿਲੋ ਦਾ ਸ਼ੇਰ ਵੀ ਸੇਮ ਹਰਕਤਾਂ ਕਰ ਸਕਦਾ।
ਢਾਈ ਸੌ ਕਿਲੋ ਦਾ।
ਇਹ ਸਾਡੇ ਵਾਲਾ ਜਿਹੜਾ ਅਫਰੀ ਜਿਹੜਾ ਸਾਈਬੇਰੀਆ 'ਚ ਮਿਲਦਾ, ਉਹ ਸਾਢੇ ਚਾਰ ਸੌ ਕਿਲੋ ਦਾ ਹੁੰਦਾ, ਉਹ ਵੀ ਸੇਮ ਹਰਕਤਾਂ ਕਰ ਸਕਦਾ ਸੇਮ ਫੁਰਤੀ ਨਾਲ।
ਮੈਂ ਨਾ ਇੱਕ ਥਾਂ ਤੇ ਸੁਣਿਆ ਸੀ ਵੀ ਸ਼ੇਰਨੀ ਦਾ ਸੁਭਾਅ ਹੈ ਜਿਹੜਾ ਉਹ ਬੜਾ ਡਿਫਰੈਂਟ ਹੁੰਦਾ।
ਜੀ।
ਸ਼ੇਰਨੀ ਦੇ ਸੁਭਾਅ ਬਾਰੇ ਕੁਝ ਕਹਿਣਾ ਚਾਹੂੰ?
ਸ਼ੇਰਨੀ ਦੇਖੋ ਬੜੀ ਪ੍ਰੋਟੈਕਟਿਵ ਹੁੰਦੀ ਆ।
ਹਾਂ
ਸ਼ੇਰਨੀ ਦਾ ਸ਼ੇਰਨੀ ਦਾ ਬਿਹੇਵੀਅਰ ਦੋ ਟਾਈਪ ਦਾ ਹੁੰਦਾ, ਆਪਦੇ ਬੱਚਿਆਂ ਨਾਲ ਉਹਦਾ ਬਿਹੇਵੀਅਰ ਵੱਖਰਾ ਜਦੋਂ ਮਾਂ ਹੁੰਦੀ ਹੈ, ਤੇ ਜਦੋਂ ਮਾਂ ਨਹੀਂ ਹੁੰਦੀ ਤੇ ਕਿਸੇ ਸ਼ੇਰ ਨਾਲ ਹੁੰਦੀ ਆ, ਉਦੋਂ ਉਹਦਾ ਬਹੁਤ ਚੰਚਲ ਸੁਭਾਅ ਹੁੰਦਾ, ਬਹੁਤ ਡਿਮਾਂਡਿੰਗ ਹੁੰਦੀ ਆ ਉਦੋਂ। ਤੇ ਕੁਦਰਤ ਨੇ ਨਾ ਫਿਰ ਮੈਂ ਮੈਨੂੰ ਮੈਂ ਤੁਹਾਨੂੰ ਕਿਹਾ ਟੈਕਨੀਕਲ ਚਲੇ ਜਾਣਾ, ਤਾਂ ਮੈਂ ਟੈਕਨੀਕਲ ਇੱਕ ਹੋਰ ਚੀਜ਼ ਦੱਸਦਾ ਤੁਹਾਨੂੰ ਇੰਟਰਸਟਿੰਗ।
ਹੂੰ
ਜਿਹੜੀ ਸ਼ੇਰਨੀ ਹੈ ਨਾ, ਉਹ ਇੰਨੀ ਕੁ ਚੰਚਲ ਆ ਤੇ ਕੁਦਰਤ ਨੇ ਇਹਨੂੰ ਇੰਨਾ ਕੁ ਵਧੀਆ ਬਣਾਇਆ ਇੱਕ ਜਾਨਵਰ ਦੇ ਤੌਰ ਤੇ ਜਾਂ ਇੱਕ ਮਾਂ ਦੇ ਤੌਰ ਤੇ ਕਿ ਉਹ ਚਾਹ ਕੇ ਵੀ ਨਾ ਕਿਸੇ ਬੁਰੇ ਜਾਂ ਕਿਸੇ ਕਮਜ਼ੋਰ ਸ਼ੇਰ ਤੋਂ ਬੱਚੇ ਨਹੀਂ ਪੈਦਾ ਕਰ ਸਕਦੀ।
ਕੀ ਬਾਤ ਹੈ।
ਹਾਂਜੀ, ਕਿਉਂਕਿ ਕੁਦਰਤ ਦਾ ਦੇਖੋ ਐਪਿਕਸ ਪ੍ਰੀਡੇਟਰ ਆ, ਮਤਲਬ ਟੌਪ ਦਾ ਪ੍ਰੀਡੇਟਰ ਆ ਇਹ, ਇਹਨੂੰ ਬੈਸਟ ਹੀ ਹੋਣਾ, ਇਹ ਮਾੜਾ ਨਹੀਂ ਹੋ ਸਕਦਾ
ਅੱਛਾ, ਕਮਜ਼ੋਰ ਸ਼ੇਰ ਤੋਂ ਬੱਚੇ ਨਹੀਂ ਲੈਂਦੀ ਉਹ, ਭਾਵੇਂ ਰਹਿ ਜੇ।
ਨਾ, ਬਿਲਕੁਲ ਰਹਿ ਜੇ। ਤੇ ਇਹਦਾ ਕੀ ਹੁੰਦਾ ਕਿ ਅਸੀਂ ਮੇਰੇ ਸਾਡੇ ਪਰਸਨਲ ਅਨੁਭਵ ਨੇ, ਇੱਕ ਟਾਈਗਰਸ ਕੀ ਕਰਦੀ ਹੈ, ਜਦੋਂ ਕਿਸੇ ਨਾਲ ਮੇਟ ਕਰਦੀ ਹੈ, ਉਹ ਪੰਦਰਾਂ ਵੀਹ ਦਿਨ ਲਗਾਤਾਰ ਮੇਟ ਕਰਦੇ ਨੇ ਸਹਿਵਾਸ, ਤੇ ਉਹ ਹਰ ਇੱਕ ਘੰਟੇ ਬਾਅਦ ਕਰਨਗੇ, ਕੋਈ ਇੱਕ ਮਿੰਟ ਤੋਂ ਡੇਢ ਮਿੰਟ, ਸਵਾ ਕੁ ਮਿੰਟ ਦਾ ਟਾਈਮ ਕੋਰਸ ਟਾਈਮ ਹੁੰਦਾ ਉਹਨਾਂ ਦਾ। ਤੇ ਉਹ ਜਦੋਂ ਉਹ ਕੋਰਟਸ਼ਿਪ ਖਤਮ ਹੋ ਜਾਂਦਾ, ਉਸ ਤੋਂ ਬਾਅਦ ਉਹ ਪੰਦਰਾਂ ਵੀਹ ਦਿਨ ਬਾਅਦ ਜਿਹੜਾ ਸ਼ੇਰ ਹੈ ਉਹਨੂੰ ਧਿਆਨ ਰੱਖਦਾ, ਉਹਦੇ ਆਲੇ ਦੁਆਲੇ ਰਹਿੰਦਾ, ਕਿਉਂਕਿ ਉਹਨੇ ਆਹ ਮੇਟ ਕਰਨ ਤੋਂ ਇੱਕ ਡੇਢ ਮਹੀਨਾ ਪਹਿਲਾਂ ਸਪਰੇਆਂ ਕੀਤੀ ਹੁੰਦੀਆਂ ਸਾਰੇ ਦਰਖਤਾਂ ਦੇ ਉੱਪਰ ਕਿ ਮੈਨੂੰ ਇਨਵੀਟੇਸ਼ਨ ਹੁੰਦਾ ਇੱਕ ਤਰ੍ਹਾਂ ਦਾ, ਜਿਹੜਾ ਤਗੜਾ ਉਹ ਆ ਕੇ ਆਪਣਾ ਦਾਅਵਾ ਸਿੱਧ ਕਰੋ, ਸਵੈਂਬਰ ਜਿਵੇਂ ਹੁੰਦਾ। ਹੁਣ ਉਹ ਮੇਟ ਕਰਨ ਤੋਂ ਬਾਅਦ ਵੀ ਅਗਰ ਮਹੀਨੇ ਬਾਅਦ ਵੀ ਕੋਈ ਦੂਜਾ ਤਗੜਾ ਸ਼ੇਰ ਆ ਕੇ ਉਹ ਪੁਰਾਣੇ ਸ਼ੇਰ ਨੂੰ ਰਿਪਲੇਸ ਕਰ ਦੇਵੇ, ਹਟਾ ਦੇਵੇ, ਤਾਂ ਇਹ ਜਿਹੜੀ ਫੀਮੇਲ ਹੈ ਨਾ, ਉਹਦੇ ਸਪਰਮ ਡਿਸਕਾਰਡ ਕਰਨ ਨੂੰ ਮਿੰਟ ਨਹੀਂ ਲਾਉਂਦੀ।
ਅੱਛਾ,
ਹਾਂਜੀ, ਤਾਂ ਕਿ ਫਿਰ ਜਿਹੜਾ ਨਵਾਂ ਤਗੜਾ ਸ਼ੇਰ ਆਇਆ ਉਹਦੇ ਨਾਲ ਜਾ ਕੇ ਮੀਟ ਕਰੂਗੀ, ਉਹਦੇ ਬੱਚੇ ਦਊਗੀ।
ਕੀ ਬਾਤ ਹੈ।
ਇਹਨੂੰ ਸਿਲੈਕਟਿਵ ਫਰਟੀਲਾਈਜੇਸ਼ਨ ਕਹਿੰਦੇ ਆ, ਤੇ ਇੱਕ ਫੀਮੇਲ ਦੇ ਵਿੱਚ ਇਹ ਸਾਰੀਆਂ ਬਿੱਲੀਆਂ 'ਚ ਆਲਮੋਸਟ ਇਹ ਹੁੰਦਾ ਹੈ।
ਅੱਛਾ, ਕੋਈ ਹੋਰ ਕੋਈ ਖਾਸ ਚੀਜ਼ ਜਿਵੇਂ ਛਾਲ ਮਾਰਦੇ ਆ, ਕੋਈ ਖਾਸ ਸੁਭਾਅ ਹੋਰ?
ਹਾਂਜੀ, ਇਹ ਇਹਨਾਂ 'ਚ ਹੀ ਪਤਾ ਲੱਗਿਆ, ਬਾਕੀ ਜਾਨਵਰ ਇਹ ਹੋਰ ਸੁਭਾਅ ਦੇਖੋ, ਇੱਕ ਜਿਹੜੀ ਚੀਜ਼ ਅਸੀਂ ਦੇਖੀ ਕਿ ਨਾ ਪ੍ਰੀਡੇਟਰ ਜਿਹੜਾ ਹੁੰਦਾ ਨਾ, ਉਹ ਆਪਣੇ ਕੋ ਪ੍ਰੀਡੇਟਰ ਦੇ ਨਾਲ ਇੱਕ ਬਿਹੇਵੀਅਰ ਕਰਦਾ, ਸ਼ੇਅਰ ਕਰਦਾ। ਲੈਪਰਡ ਤੇ ਟਾਈਗਰ ਦੀ ਗੱਲ ਕਰਦਾ ਮੈਂ, ਤੇ ਸੁਭਾਅ ਦੀ ਗੱਲ ਆ, ਇਹ ਖਾਸ ਤੌਰ ਤੇ ਸ਼ੇਰਨੀ ਨਾਲ। ਜਦੋਂ ਸ਼ੇਰਨੀ ਨੇ ਬੱਚੇ ਦੇਣੇ ਆ ਨਾ, ਮੈਂ ਟਾਈਗਰ ਦੀ ਗੱਲ ਕਰਦਾ, ਉਦੋਂ ਆਪਦੇ ਇਲਾਕੇ ਦੇ ਲੈਪਰਡ ਹੁੰਦੇ ਨੇ ਜਿਹੜੇ, ਉਹਨੂੰ ਲੱਭ ਲੱਭ ਕੇ ਮਾਰਦੀ ਆ, ਕਿਉਂਕਿ ਜਦੋਂ ਤੇ ਬੱਚੇ ਹੋਣੇ ਆ, ਸਭ ਤੋਂ ਵੱਡਾ ਖਤਰਾ ਉਹ ਲੈਪਰਡ ਇਹਨਾਂ ਬੱਚਿਆਂ ਲਈ ਹੋਣਾ।
ਅੱਛਾ,
ਤੇ ਜਦੋਂ ਲੈਪਰਡ ਹੈ, ਫਿਰ ਉਹੀ ਗੱਲ, ਜਦੋਂ ਉਹ ਮਾਂ ਬਣਨ ਵਾਲੀ ਹੁੰਦੀ ਹੈ ਜਾਂ ਉਹਨੇ ਮਾਂ ਬਣਨਾ ਜਾਂ ਸੈਟਲ ਹੋਣਾ, ਤੇ ਉਹ ਸ਼ੇਰਨੀ ਦੇ ਬੱਚੇ ਲੱਭ ਲੱਭ ਕੇ ਮਾਰਦੇ।
ਕਿਉਂਕਿ ਕੱਲ੍ਹ ਨੂੰ ਉਹਨਾਂ ਨੇ ਰਾਜਾ ਬਣਨਾ ਤੇ ਉਹਨਾਂ ਦਾ ਪ੍ਰੀਡੇਟਰ ਜਿਹੜਾ ਨਾ, ਜਿਹੜਾ ਸ਼ੇਅਰਿੰਗ ਕਰਨੀ ਪੈਣੀ ਉਹਨੂੰ ਉਹਦੀ ਏਰੀਆ ਦੀ, ਤੇ ਉਹ ਮੁਕਾਬਲਾ ਘਟਾਉਣ ਲਈ ਬੱਚਿਆਂ ਨੂੰ ਮਾਰਦੇ।
ਕਿਆ ਬਾਤ ਹੈ, ਜਾਣੀ ਰਾਜਨੀਤੀ ਸਾਰੇ ਥਾਵਾਂ ਤੇ ਹੈ, ਰਾਜਨੀਤੀ ਕੁਦਰਤੀ ਹੈ।
ਹਾਂਜੀ, ਤੋ ਇਹ ਦੋ ਚੀਜ਼ਾਂ। ਹਾਂਜੀ, ਹਾਂ ਬਿਲਕੁਲ ਜੀ। ਸੋ ਇਹ ਇੱਕ ਚੀਜ਼ ਮੇਨ
ਅੱਛਾ, ਇਹ ਇਹ ਜਿਹੜਾ ਕੰਮ ਹੈ, ਕਿੱਤਾ ਹੈ, ਇਹਦੇ ਚ ਕਿਵੇਂ ਆਇਆ ਜਾ ਸਕਦਾ?
ਜੀ।
ਇੱਕ ਸਟੂਡੈਂਟ ਲਾਈਫ ਚੋਂ ਕਿਵੇਂ ਸ਼ਿਫਟ ਹੋਇਆ ਜਾ ਸਕਦਾ? ਸ਼ਿਫਟ ਹੋਣ ਦੇ ਫਾਇਦੇ ਕੀ ਹੈ?
ਬਿਲਕੁਲ ਜੀ। ਇੱਕ ਦੇਖੋ ਕਿਵੇਂ ਆਇਆ ਜਾਂਦਾ, ਪਹਿਲਾਂ ਦੋ ਸਵਾਲ ਨੇ, ਇੱਕ ਇੱਕ ਜਵਾਬ ਪੜ੍ਹਦੇ ਹਾਂ।
ਹੂੰ ਹੂੰ ਹੂੰ
ਅੱਜ ਕੱਲ੍ਹ ਨਾ ਇੰਟਰਡਿਸਪਲਿਨਰੀ ਚੱਲਦਾ, ਬਹੁਮੁਖੀ ਜਿਹੜੇ ਲਾਈਨਾਂ ਨੇ ਨਾ, ਕੋਈ ਵੀ ਆ ਸਕਦਾ ਇਸ ਫੀਲਡ 'ਚ।
ਹੂੰ
ਪਹਿਲਾਂ ਤਾਂ ਹੁੰਦਾ ਸੀ ਜਿਹੜਾ ਬਾਇਓ ਪੜ੍ਹੀ ਹੈ ਤੇ ਜਾਂ ਪਹਿਲਾਂ ਜਦੋਂ I F S ਅਫਸਰ ਬਣ ਸਕਦੇ ਆ, ਕਈ ਸਾਰੇ ਨੇ, ਤੁਸੀਂ ਫੋਰੈਸਟ ਅਫਸਰ ਬਣ ਸਕਦੇ ਹੋ, ਉਹਦੇ 'ਚ ਵੀ I F S, ਫਿਰ ਜਿਹੜਾ P C S P C S ਹੁੰਦਾ, ਪੀ ਐਫ ਐਸ, ਤੇ then ਤੁਹਾਡੇ ਕੋਲੇ ਆ ਗਿਆ ਜੀ ਰੇਂਜ ਅਫਸਰ ਦੇ ਪਦ ਹੁੰਦੇ ਨੇ, ਉਹ ਆ ਗਏ।
ਹੂੰ ਪੀ ਐਫ, ਹਾਂਜੀ।
ਫਿਰ ਥੱਲੇ ਬੀਟ ਗਾਰਡ ਵਗੈਰਾ ਵੀ ਹੈ। ਤੋ ਆਹ ਚਾਰ ਤਾਂ ਅਫਸਰ ਰੈਂਕ ਨੇ ਜਿਹੜੇ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਦੇ ਤੌਰ ਤੇ। ਫਿਰ ਉਸ ਤੋਂ ਬਾਅਦ ਆ ਗਿਆ ਜੀ ਸਾਇੰਟਿਸਟ ਜਾਂ research fellows, J R F, S R F, biologist, ਜਿਹੜਾ ਮੇਰਾ ਜਿੱਦਾਂ ਵੈਸੇ ਆਇਆ। ਫਿਰ ਇੱਕ ਤੀਜਾ ਆ ਕਿ ਇਹਦੇ 'ਚ ਤੁਸੀਂ ਇੰਟਰਨਸ਼ਿਪ ਕਰਨ ਆਓ, ਤੇ ਉਹ ਫਿਰ ਜੇ ਤੁਹਾਨੂੰ ਲੱਗਦਾ ਚੰਗਾ ਇਸ ਫੀਲਡ ਦੇ ਵਿੱਚ, ਜੇ ਤੁਸੀਂ ਸਾਇੰਸ ਬੈਕਗ੍ਰਾਉਂਡ ਦੇ ਹੋ ਤਾਂ ਇਹਦੇ ਵਿੱਚ ਕਈ ਸਾਰੇ ਸੈਕਟਰ ਨੇ, ਜੇ ਤੁਸੀਂ ਇੰਜੀਨੀਅਰ ਬੈਕਗ੍ਰਾਉਂਡ ਦੇ ਤਾਂ ਵੀ ਕਈ ਸੈਕਟਰ ਨੇ। ਐਗਜ਼ਾਮਪਲ ਦੇ ਤੌਰ ਤੇ ਜਿਹੜੇ ਮਕੈਨੀਕਲ ਇੰਜੀਨੀਅਰ ਦੇ ਲੋਕ ਨੇ, ਉਹ ਇਹਦੇ ਵਿੱਚ ਸਾਨੂੰ ਨਾ ਬਹੁਤ ਸਾਰੇ ਇੰਸਟਰੂਮੈਂਟਸ ਨੇ ਜਿਹੜੇ ਹਿੰਦੁਸਤਾਨ ਦੇ ਵਿੱਚ ਤਾਂ ਹੈ ਨਹੀਂ ਗੇ, ਸਾਨੂੰ ਬਾਹਰੋਂ ਲਿਆਉਣੇ ਪੈਂਦੇ ਆ, ਜਿਵੇਂ ਬਹੁਤ ਵਧੀਆ ਕਿਸਮ ਦੇ ਪਿੰਜਰੇ, ਹਲਕੇ ਮੈਕਨਾਈਜ਼ਡ ਪਿੰਜਰੇ, ਏਅਰ ਗੰਨਾਂ ਜਾਂ ਡਾਟ ਗਨ, ਉਹ ਸਾਰਾ ਕੁਝ ਬਾਹਰੋਂ ਆਉਂਦਾ ਹੈ।
ਹੂੰ
ਸਾਨੂੰ ਇੱਥੇ ਰਿਸਰਚ ਕਰਨ ਦੀ ਬਹੁਤ ਲੋੜ ਆ ਤੇ ਇਹ ਇੰਜੀਨੀਅਰਿੰਗ ਵਾਲੇ ਸਟੂਡੈਂਟਸ ਇਸ ਪਾਸੇ ਆ ਸਕਦੇ ਆ। ਫਿਰ ਆ ਗਏ ਮਕੈਨਿਕ ਇਲੈਕਟ੍ਰੋਨਿਕ ਵਾਲੇ, ਸਾਨੂੰ ਕੈਮਰਾ ਟਰੈਪ ਚਾਹੀਦੇ ਨੇ, ਸਾਨੂੰ ਉਹਦੇ 'ਚ ਸੈਂਸਰ ਚਾਹੀਦੇ ਨੇ, ਜਿਹੜੇ ਜਾਨਵਰ ਜੋ ਸਾਡੇ ਸ਼ਹਿਰਾਂ 'ਚ ਆ ਰਹੇ ਨੇ ਉਹਨਾਂ ਨੂੰ ਅਸੀਂ ਕਿਵੇਂ ਡਿਟੈਕਟ ਕਰੀਏ, ਉਹਨਾਂ ਦੀ ਸਾਨੂੰ ਬਹੁਤ ਲੋੜ ਆ ਰਿਸਰਚ ਵਰਕ ਦੀ। ਤੇ ਬੜੇ ਸਾਰੇ ਇੰਸਟੀਚਿਊਟਸ ਨੇ, ਆਈ ਆਈ ਟੀਜ਼ ਨੇ ਤੇ ਜਗ੍ਹਾ ਜਗ੍ਹਾ ਜਿਹੜੀਆਂ ਇਹ ਕੰਮ 'ਚ ਹੁਣ ਆ ਗਈਆਂ ਉੱਤਰ ਕੇ। ਰੇਡੀਓ ਕਾਲਰ ਜਿਵੇਂ ਮੈਂ ਪਾਉਣਾ, ਤੇ ਉਹਦੇ 'ਚ ਅਸੀਂ ਨੈਸ਼ਨਲ ਸਕੂਲ ਆਫ ਜਿਹੜਾ ਡਿਜ਼ਾਈਨ ਹੈ ਨਾ ਭੋਪਾਲ ਦੇ ਵਿੱਚ, ਉਹਨਾਂ ਨਾਲ ਟਾਈ ਅਪ ਕੀਤਾ ਤੇ ਉਹ ਫਸਟ ਟਾਈਮ ਇਸ ਕੰਮ ਨੂੰ ਕਰ ਰਿਹਾ। ਇੱਕ ਇਹ ਹੋ ਗਿਆ।
ਹੂੰ ਹੂੰ
ਤੇ ਜਿਹੜੇ I F S ਦੱਸਿਆ ਸੀ ਤੁਹਾਨੂੰ ਮੈਂ, ਉਹਦੇ 'ਚ ਪਿਓਰਲੀ ਸਾਇੰਸ ਸਟਰੀਮ ਦੇ ਬੱਚੇ ਆ ਸਕਦੇ। ਤੇ ਇਹਦੇ 'ਚ ਹੁਣ ਆਉਣ ਦੇ ਫਾਇਦੇ ਕੀ ਆ?
ਹੂੰ
ਜਦੋਂ ਮੈਂ ਆਇਆ ਸੀ, ਮੇਰਾ ਇੱਕ ਬੜਾ ਬੇਸਿਕ ਜਿਹਾ ਕੈਲਕੂਲੇਸ਼ਨ ਸੀਗਾ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਕਿ ਮੈਂ ਕਿਸੇ ਜੰਗਲ 'ਚ ਘੁੰਮਣ ਜਾਂਦਾ, ਉੱਥੇ ਘੁੰਮਣ ਜਾਊਂਗਾ ਤੇ ਇੱਕ ਜਿਪਸੀ ਕਿਰਾਏ ਤੇ ਕਰਨੀ ਪੈਂਦੀ ਇੱਕ ਟਾਈਮ ਦੀ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਉਦੋਂ ਲੈਂਦੀ ਸੀ, ਅੱਜ ਉਹ ਸੱਤ ਅੱਠ ਹਜ਼ਾਰ ਰੁਪਈਆ ਜੰਗਲ 'ਚ ਘੁੰਮਣ ਜਾਣ ਦਾ।
ਹੂੰ
ਤੇ ਜੇ ਦੋ ਟਾਈਮ ਚਲੇ ਗਏ ਤਾਂ ਚੌਦਾਂ ਪੰਦਰਾਂ ਹਜ਼ਾਰ ਹੋ ਗਿਆ। ਫਿਰ ਉਸ ਤੋਂ ਬਾਅਦ ਉਤਰ ਨਹੀਂ ਸਕਦੇ ਜੰਗਲ 'ਚ ਕਿਤੇ, ਤੁਸੀਂ ਕੁਛ ਹੋਰ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਉੱਥੇ ਰਹਿਣਾ ਤਾਂ ਤੁਸੀਂ ਉਹਦੇ ਵਿੱਚ ਫਿਰ ਵੀਹ ਹਜ਼ਾਰ ਪਰ ਹੈਡ ਐਡ ਕਰ ਲਓ ਰਾਤ ਰੁਕਣ ਦਾ। ਹੁਣ ਜੇ ਮੈਂ ਜੰਗਲ 'ਚ ਰਹਿ ਰਿਹਾ, ਕੰਮ ਕਰ ਰਿਹਾ, ਮੈਨੂੰ ਉੱਥੇ ਤੁਰਨ ਦੀ ਵੀ ਪਰਮਿਸ਼ਨ ਹੈ, ਮੈਨੂੰ ਉੱਥੇ ਉਹ ਗੱਡੀ ਸਰਕਾਰ ਦੇਊਗੀ, ਪੈਸਾ ਵੀ ਉਹ ਦੇਊਗੀ, ਤੁਹਾਨੂੰ ਉੱਥੇ ਰੁਕਣ ਦੇ ਕੰਮ ਕਰਨ ਦੇ ਪੈਸੇ ਮਿਲਣਗੇ। ਜਿਹੜੇ ਉਹ ਪਰਕਸ ਨੇ ਵੱਖਰੇ, ਉਹ ਐਡ ਔਨ ਹੈ। ਥੋ ਮੇਰੀ ਜਿੰਨੀ ਤਨਖਾਹ ਹੁੰਦੀ ਸੀ ਮੈਂ ਤਿੰਨ ਤਿੰਨ ਚਾਰ ਚਾਰ ਮਹੀਨੇ ਟੱਚ ਵੀ ਨਹੀਂ ਸੀ ਕਰਦਾ ਹੁੰਦਾ, ਕਿਉਂਕਿ ਜੰਗਲ 'ਚ ਰਹਿਣਾ ਖਰਚਣਾ ਕਿੱਥੇ ਆ। ਤੀਸਰਾ ਹੈ ਕਿ ਤੁਸੀਂ ਸਾਫ਼ ਆਬੋ ਹਵਾ ਦੇ ਵਿੱਚ ਰਹਿੰਦੇ ਹੋ। ਹੁਣ ਆਪਾਂ ਬੈਠੇ ਹਾਂ, ਕਿੰਨਾ ਸੋਹਣਾ ਲੱਗ ਰਿਹਾ ਰੁੱਖ ਥੱਲੇ।
ਹਾਂਜੀ, ਹਾਂ।
ਹੁਣ ਇਮੇਜਿਨ ਕਰੋ ਜਿਹੜਾ ਜੰਗਲ ਹੁੰਦਾ ਨਾ ਕੁਦਰਤੀ, ਉਹ ਇੱਥੇ ਤਾਂ ਗੱਡੀ ਦੀ ਮਾੜੀ ਮੋਟੀ ਆਵਾਜ਼ ਆਉਂਦੀ ਆ, ਉਹ ਜਿੱਦਾਂ ਦਾ ਬੋਹੜ ਥੱਲੇ ਆਪਾਂ ਬੈਠੇ ਆ, ਪਲਕਣਾ ਜੋ ਵੀ ਆ, ਉਹ ਜਮਾਂ ਧੁਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਆ, ਉੱਥੇ ਜੰਗਲ ਹੀ ਹੁੰਦਾ। ਇੱਕ ਉਹ ਇੱਕ ਇਲੂਸਿਵ ਹੈ। ਦੂਸਰਾ, ਜਦੋਂ ਤੁਸੀਂ ਦੱਸਦੇ ਹੋ ਕਿਸੇ ਨੂੰ ਕਿ ਮੈਂ ਆਹ ਜੌਬ ਕਰਦਾ, ਤਾਂ ਤੁਸੀਂ ਭੀੜ ਨਾਲੋਂ ਵੱਖਰੇ ਗਿਣੇ ਜਾਂਦੇ ਹੋ। ਤੇ ਅੱਜ ਕੱਲ੍ਹ ਸਾਰੀ ਗੇਮ ਹੀ, ਜਾਂ ਯੂਥ ਦੀ ਗੱਲ ਕਰੀਏ, ਸਭ ਨੂੰ ਇੱਕ ਹੈਗਾ ਕਿ ਅਸੀਂ ਭੀੜ ਨਾਲੋਂ ਵੱਖਰੇ ਹੋਈਏ। ਤੇ ਹੁਣ ਤਨਖਾਹਾਂ ਵਿੱਚ ਬਹੁਤ ਵਧੀਆ ਨੇ, ਸ਼ੁਰੂਆਤੀ ਸੈਲਰੀ ਸੋਹਣੀ ਮਿਲਦੀ ਹੈ, ਗਰੋਥ ਵਧੀਆ ਹੈ। ਜੇ ਤੁਸੀਂ ਮਿਹਨਤੀ ਹੋ ਤਾਂ ਰੈਂਕਿੰਗ ਜਾਂ ਕਹਿ ਲਓ ਤੁਹਾਡਾ ਜਿਹੜੀ ਪਦਉੰਨਤੀ ਆ, ਉਹ ਬਹੁਤ ਤੇਜ਼ੀ ਨਾਲ ਹੁੰਦੀ ਹੈ।
ਅਪਰੋਚ ਕਿਵੇਂ ਕਰਨਾ?
ਅਪਰੋਚ ਤੁਹਾਨੂੰ ਇੱਕ ਤਾਂ ਕੋਈ ਮੈਂਟਰ ਚਾਹੀਦਾ। ਮੇਰੀ ਕਿਸਮਤ 'ਚ ਮੈਂ ਸਲੋ ਚੜਾ ਚੱਲਿਆ ਕਿ ਮੇਰੇ ਕੋਲ ਮੈਂਟਰ ਨਹੀਂ ਸੀਗਾ, ਮੈਨੂੰ ਪੜ੍ਹਨਾ ਪੈਂਦਾ ਸੀ। ਹੁਣ ਇੰਟਰਨੈਟ ਦਾ ਦੌਰ ਹੈ, ਤੁਸੀਂ ਇੰਡੀਆ ਦੇ ਕੋਈ ਬਹੁਤ ਵਧੀਆ ਜਾਂ ਦੁਨੀਆ ਦੇ ਕੋਈ ਬਹੁਤ ਪੰਜ ਸੱਤ ਜਿਹੜੇ ਲੋਕ ਇਸ ਫੀਲਡ 'ਚ ਹੈਗੇ ਨੇ, ਉਹਨਾਂ ਦੀ ਲਿਸਟ ਬਣਾਓ, ਉਹਨਾਂ 'ਚੋਂ ਕੀ ਕੀ ਕੰਮ ਚੱਲ ਰਿਹਾ ਉਹਦੀ ਲਿਸਟ ਬਣਾ ਲਓ। ਤੁਸੀਂ ਤੁਹਾਡੇ ਆਪ ਦੇ ਇੰਟਰਸਟ ਕੀ ਨੇ ਉਹਦੀ ਲਿਸਟ ਬਣਾ ਲਓ, ਫਿਰ ਕਿਤੇ ਜਾ ਕੇ ਇੰਟਰਨਸ਼ਿਪ ਕਰੋ। ਮੇਰੇ ਕੋਲੇ ਬਹੁਤ ਇੰਟਰਨ ਆਉਂਦੇ ਨੇ ਤੇ ਬਾਹਰੋਂ ਆਉਂਦੇ ਨੇ, ਇੱਥੋਂ ਆਉਂਦੇ ਨੇ। ਉਹ ਲੋਕ ਫਿਰ ਆਪਦਾ ਇੱਕ ਜਿਹੜਾ ਨਾ ਅਸੀਂ ਉਹਨਾਂ ਦੇ ਮੂਹਰੇ ਰੱਖ ਦਿੰਦੇ ਹਾਂ ਕਿ ਭਾਈ ਆਹ ਚੀਜ਼ਾਂ ਦੁਨੀਆ 'ਚ ਚੱਲ ਰਹੀਆਂ ਨੇ, ਆਹ ਸੈਕਟਰ ਨੇ, ਇਹਦੇ 'ਚ ਤੁਹਾਡਾ ਆਹ ਰੋਲ ਹੋ ਸਕਦਾ, ਚਾਹ ਰੋਲ ਪਲੇ ਕਰਨਾ ਪੈ ਸਕਦਾ, ਮੈਨੇਜਮੈਂਟ ਦੇ ਰੋਲ ਆ, ਕੁਝ ਰਿਸਰਚ ਦੇ ਰੋਲ ਆ, ਕਿਤੇ 'ਚ ਐਨੀਮਲ ਨੂੰ ਸਿੱਧਾ ਤੁਸੀਂ ਫੜਨਾ ਹੈ, ਕਿਤੇ ਇਨਡਾਇਰੈਕਟ ਪਲੇ ਕਰਨਾ ਰੋਲ, ਕਿਤੇ ਬੂਟੇ ਬਚਾਉਣੇ ਨੇ, ਕਿਤੇ ਕੋਈ ਨੇਟਿਵ ਸਪੀਸ਼ੀ ਬਚਾਉਣੀ ਆ।
ਹੂੰ
ਤੇ ਲੋਕ ਉਹਦੇ ਵਿੱਚੋਂ ਕੁਝ ਦੋ ਚਾਰ ਪੰਜ ਮਹੀਨੇ ਦੀ ਇੰਟਰਨਸ਼ਿਪ ਤੋਂ ਬਾਅਦ ਬੱਚਾ ਸਮਾਰਟ ਅੱਜ ਕੱਲ੍ਹ, ਉਹ ਆਪਣਾ ਰਸਤਾ ਆਪਣੇ ਆਪ ਚੁਣ ਲੈਂਦਾ ਕਿ ਮੈਂ ਸੱਚੀ ਇਸ ਫੀਲਡ 'ਚ ਜਾਣਾ ਤੇ ਕਿੱਥੇ ਤੱਕ ਜਾਣਾ।
ਜਦੋਂ ਤੁਸੀਂ ਇੱਕ ਸ਼ੇਰ ਨੂੰ ਫੜਦੇ ਹੋ ਜਾਂ ਇਹਦੀਆਂ ਜਾਂ ਫੜਦੇ ਹੋ ਜਾਂ ਉਹਨੂੰ ਆਇਡੈਂਟੀਫਾਈ ਕਰਦੇ ਹੋ, ਕਿਹੜੀ ਲੱਛਣ ਹੈ ਇਹਦੇ ਤਰੀਕਾ ਕੰਮ ਕਰਨ ਦੇ ਖਾਸ?
ਖਾਸ ਅੱਛਾ ਜੀ, ਮਤਲਬ ਤੁਹਾਡਾ ਸਵਾਲ ਹੈ ਕਿ ਅਸੀਂ ਉਹਨੂੰ ਸਾਡੀ ਟੈਕਨੀਕ ਕੀ ਆ ਉਹਨੂੰ ਉਹਨੂੰ ਟਰੈਪ ਕਰਨ ਦੀ।
ਹਾਂ ਹਾਂ ਹਾਂ
ਜਿਹੜਾ ਲੈਪਰਡ ਤੇ ਜਾਂ ਟਾਈਗਰ ਹੈ ਨਾ, ਉਹਨਾਂ ਦਾ ਬਿਹੇਵੀਅਰ ਜਿਹੜਾ ਉਹ ਇੱਕ ਸੀਮਿਤ ਦਾਇਰੇ ਦੇ ਵਿੱਚ, ਮਤਲਬ ਸਾਡੀ ਜਿਹੜੀ ਨੌਲੇਜ ਆ, ਜੋ ਅਸੀਂ ਉਹਨਾਂ ਬਾਰੇ ਪੜ੍ਹਿਆ ਕਿ ਉਹ ਰਾਤ ਨੂੰ ਐਕਟਿਵ ਹੋਏਗਾ, ਦਿਨੇ ਐਕਟਿਵ ਹੋਏਗਾ। ਜੇ ਕੋਈ ਮੈਨ ਈਟਰ ਆ, ਅਸੀਂ ਜ਼ਿਆਦਾਤਰ ਜਿਹਨਾਂ ਨੂੰ ਫੜਨਾ ਉਹ ਤਾਂ ਕੋਈ ਨਾ ਕੋਈ ਪ੍ਰੋਬਲਮ ਐਨੀਮਲ ਹੁੰਦਾ। ਤੇ ਪ੍ਰੋਬਲਮ ਐਨੀਮਲ ਦੇ ਵਿੱਚ ਪਹਿਲਾਂ ਅਸੀਂ ਕਾਰਕ ਲੱਭਦੇ ਹਾਂ ਕਿ ਇਹਦੀ ਸਮੱਸਿਆ ਕਿਉਂ ਹੈ, ਇਹ ਐਨੀਮਲ ਦਾ ਇੱਦਾਂ ਬਿਹੇਵ ਕਿਉਂ ਕਰ ਰਿਹਾ। ਉਹ ਸਾਨੂੰ ਉਹਦੇ ਪੰਜਿਆਂ ਦੇ ਨਿਸ਼ਾਨ ਤੋਂ, ਹਮਲੇ ਜਿਨ੍ਹਾਂ ਦੇ ਕੀਤੇ ਲੋਕਾਂ ਤੇ ਜਾਂ ਜਾਨਵਰਾਂ ਤੇ, ਉਹਨਾਂ ਤੋਂ ਪਤਾ ਲੱਗ ਜਾਂਦਾ। ਦੰਦਾਂ ਦੇ ਨਿਸ਼ਾਨ ਦੇਖ ਕੇ, ਨਹੁੰਆਂ ਦੇ ਨਿਸ਼ਾਨ ਦੇਖ ਕੇ, ਕਦਮ ਚਾਲ ਜਿਹੜੀ ਜਿਹਨੂੰ ਪਗਮਾਰਕ ਦੀ ਟ੍ਰੇਲ ਕਹਿੰਦੇ ਆ, ਨਿਸ਼ਾਨ ਪਏ, ਪੈੜਾਂ ਪਈਆਂ, ਉਹ ਪੈੜਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਜਿੱਦਾਂ ਜਿਹੜੀ ਬਿੱਲੀ ਆ ਉਹ ਤਿੰਨ ਚਾਰ ਤਰ੍ਹਾਂ ਦਾ ਬਿਹੇਵੀਅਰ ਆ ਤੁਰਨ ਦਾ ਉਹਦਾ, ਉਹ ਨਿਰਧਾਰਿਤ ਹੈ।
ਪੈੜਾਂ ਨੂੰ ਵੇਖ ਕੇ ਕਿਵੇਂ ਪਤਾ ਲੱਗਦਾ?
ਜਦੋਂ ਤਾਂ ਉਹ ਕਿਸੇ ਦਾ ਪਿੱਛਾ ਕਰ ਰਹੀ ਹੈ, ਜਿਵੇਂ ਇੱਥੇ ਆਪਾਂ ਦੇਖੋ ਥੱਲੇ ਲੀਫ ਲਿਟਰ ਪਿਆ, ਪੱਤੇ ਪਏ ਨੇ, ਮੈਂ ਇਹਦੇ ਤੇ ਜੇ ਪੈਰ ਰੱਖਾਂਗਾ ਆਵਾਜ਼ ਆਉਂਦੀ ਹੈ ਖੜਖੜ ਦੀ।
ਹਾਂਜੀ,
ਜਦੋਂ ਬਿੱਲੀ ਨੇ ਸ਼ਿਕਾਰ ਕਰਨਾ ਤੇ ਜੰਗਲ ਸਾਰਾ ਲੀਫ ਲਿਟਰ ਨਾਲ ਭਰਿਆ ਹੁੰਦਾ ਜਾਂ ਆਲੇ ਦੁਆਲੇ ਵੀ, ਤੇ ਉਹਦਾ ਵਿਵਹਾਰ ਚ ਹੋ ਜਾਂਦਾ ਕਿ ਉਹਨੇ ਇੱਕ ਜਿੱਥੇ ਪੈਰ ਰੱਖਿਆ ਨਾ, ਅਗਲਾ ਮੂਹਰਲਾ ਉਹਨੂੰ ਚੱਕ ਕੇ ਜਿਹੜਾ ਦੂਸਰਾ ਪੈਰ ਰੱਖਣਾ ਪਿੱਛੇ ਵਾਲਾ ਵੀ ਉਹਨੇ ਉਹੀ ਸਪੌਟ ਤੇ ਰੱਖਣਾ, ਖੜਕਾ ਨਾ ਹੋਵੇ ਵੀ ਜਿਹੜਾ ਪਹਿਲਾਂ ਦੱਬਿਆ ਗਿਆ ਪੱਤਾ, ਤੇ ਉਹਨੇ ਇਦਾਂ ਹੀ ਚੱਲਣਾ ਪੈਰ ਦੇ ਉੱਪਰ ਪੈਰ ਦੇ ਉੱਪਰ ਪੈਰ ਰੱਖ ਕੇ।
ਵੀ ਖੜਕਾ ਨਾ ਹੋਵੇ। ਕਿਆ ਬਾਤ ਹੈ। ਅੱਛਾ।
ਤੇ ਇਹ ਜਦੋਂ ਅਸੀਂ ਸਾਨੂੰ ਕਿਤੇ ਇਦਾਂ ਦੀ ਪੈੜ ਮਿਲ ਜਾਵੇ, ਇਹਦਾ ਮਤਲਬ ਆ ਕਿ ਉਹ ਉਸ ਟਾਈਮ ਕਿਸੇ ਸ਼ਿਕਾਰ ਦੇ ਉੱਤੇ ਐਂਬੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਤੇ ਜੇ ਮੰਨ ਲਓ ਜਿੱਥੇ ਪੈੜਾਂ ਮਿਲੀਆਂ ਤੇ ਅੱਗੇ ਕੋਈ ਬੰਦੇ ਤੇ ਹਮਲਾ ਹੋਇਆ, ਤਾਂ ਅਸੀਂ ਸਮਝ ਜਾਂਦੇ ਹਾਂ ਕਿ ਇਹ ਦਿਮਾਗ 'ਚ ਸੀਗਾ ਉਹਨੇ ਕਿ ਉਹ ਉਸ ਬੰਦੇ ਦੇ ਪਿੱਛੇ ਹੀ ਜਾ ਕੇ ਉਹਨੂੰ ਅਟੈਕ ਕੀਤਾ। ਜੇ ਸਾਨੂੰ ਸਿੱਧੀ ਪੈੜ ਮਿਲ ਜਾਵੇ, ਇੱਕ ਹੁੰਦੀ ਰਿਲੈਕਸਡ, ਜਿਹਦੇ 'ਚ ਉਹਨੂੰ ਕੋਈ ਫਿਕਰ ਨਹੀਂ ਹੁੰਦੀ, ਉਹ ਕੱਲਾ ਕੱਲਾ ਪੈਰ ਤੁਹਾਨੂੰ ਦੇਖੂਗਾ। ਜੇ ਉਹ ਚਾਲ ਹੈ ਤੇ ਫਿਰ ਅਸੀਂ ਸਮਝਦੇ ਹਾਂ ਕਿ ਇਹ ਬਸ ਆਪਣੇ ਰਾਹ ਤੁਰਿਆ ਜਾ ਰਿਹਾ ਸੀਗਾ ਤੇ ਮੂਹਰੇ ਬੰਦਾ ਆ ਗਿਆ, ਐਂ ਅਟੈਕ ਹੋ ਗਿਆ। ਫਿਰ ਉਹਦੇ ਪੰਜੇ ਨਹੀਂ ਮਿਲਦੇ, ਜਿਹੜੇ ਨਹੁੰਆਂ ਦੇ ਨਿਸ਼ਾਨ ਹੁੰਦੇ ਨੇ ਨਾ, ਉਹ ਪੰਜਿਆਂ 'ਚ ਨਹੀਂ ਮਿਲਦੇ।
ਹੂੰ
ਉਹ ਚਾਰਜ ਕਰਨ ਤੋਂ ਪਹਿਲਾਂ, ਅਟੈਕ ਕਰਨ ਤੋਂ ਪਹਿਲਾਂ, ਜਦੋਂ ਡੈਲੀਬਰੇਟ ਅਟੈਕ ਹੁੰਦਾ ਨਾ ਵੀ ਹੁਣ ਮੈਂ ਸੈੱਟ ਹੋ ਗਿਆ, ਹੁਣ ਮੈਂ ਅਟੈਕ ਕਰਨਾ, ਉਹ ਉਦੋਂ ਹੀ ਖੁੱਲ੍ਹਦੇ ਨੇ।
ਅੱਛਾ, ਕੀ ਬਾਤ ਹੈ।
ਹਾਂਜੀ, ਤੇ ਅਸੀਂ ਜਦੋਂ ਉਹ ਦੇਖ ਲੈਣਾ, ਕਿਉਂਕਿ ਬਹੁਤ ਉਹਦੇ ਪੰਜੇ ਬਹੁਤ ਜ਼ਿਆਦਾ ਮਹਿੰਗੇ ਤੋਂ ਮਹਿੰਗੇ ਹਥਿਆਰ ਨਾਲ ਵੀ ਮਹਿੰਗੇ ਹੁੰਦੇ ਉਹਦੇ ਲਈ, ਤੇ ਉਹਨੂੰ ਉਹ ਬਾਹਰ ਆਇਆ ਉਹਨੂੰ ਕਿ ਉਹ ਅੰਦਰ ਰੱਖਦੀ ਹੈ ਸਾਰੇ, ਸਿਰਫ ਉਦੋਂ ਵਰਤਣੇ ਨੇ ਜਦੋਂ ਸ਼ਿਕਾਰ ਫੜਨਾ। ਜੇ ਤੁਹਾਨੂੰ ਜ਼ਮੀਨ 'ਚੋਂ ਪੰਜੇ ਮਿਲ ਗਏ ਤਾਂ ਮਤਲਬ ਕਿ ਇਹਨੇ ਜਦੋਂ ਹਮਲਾ ਕੀਤਾ ਤੇ ਰੈਡੀ ਹੋ ਕੇ ਕੀਤਾ। ਸੋ ਇਦਾਂ ਦੇ ਕਈ ਛੋਟੇ ਮੋਟੇ, ਫਿਰ ਪੰਜਿਆਂ ਦੇ ਵਿੱਚ ਕੋਈ ਅਸੀਂ ਦੇਖਦੇ ਹਾਂ ਕੋਈ ਇਦਾਂ ਦੀ ਕੋਈ ਉਹ ਤਾਂ ਨਹੀਂ ਪੈਟਰਨ ਤਾਂ ਨਹੀਂ ਜਿਹਦੇ ਵਿੱਚ ਉਹਦਾ ਕੋਈ ਪੈਰ ਟੇਢਾ ਆ ਜਾਂ ਮਿਸ ਹੈ, ਕੋਈ ਉਂਗਲੀ ਤਾਂ ਨਹੀਂ ਮਿਸ, ਕੋਈ ਇਦਾਂ ਦਾ। ਫਿਰ ਉਹ ਬਾਡੀ ਦੇਖਦੇ ਹਾਂ, ਉਹਦੇ ਉੱਤੇ ਵੀ ਪੰਜਾਂ ਦੇ ਨਿਸ਼ਾਨ ਪ੍ਰੋਪਰ ਲੱਗੇ ਨੇ, ਖਰੀਂਡ ਤਾਂ ਨਹੀਂ ਹੈਗੀ, ਦੰਦ ਪ੍ਰੋਪਰ ਨੇ, ਕੋਈ ਟੁੱਟਿਆ ਤਾਂ ਨਹੀਂ ਹੈਗਾ। ਜਦੋਂ ਇਹ ਡਿਸਾਈਡ ਹੋ ਗਿਆ ਸਾਰਾ, ਫਿਰ ਸਾਡਾ ਉਸ ਤੋਂ ਬਾਅਦ ਪਲਾਨ ਆਫ ਐਕਸ਼ਨ ਬਣਦਾ ਕਿ ਇਹ ਹੁਣ ਸਿਰਫ ਬੰਦੇ ਖਾਊਗਾ ਜਾਂ ਇਹਨੂੰ ਬੱਕਰੀ ਨਾਲ ਜਾਂ ਕੁੱਤੇ ਨਾਲ ਜਾਂ ਕਿਸੇ ਹੋਰ ਜਾਨਵਰ ਨਾਲ ਰਝਾ ਕੇ ਪਿੰਜਰੇ 'ਚ ਪਾ ਲਈਏ, ਫਿਰ ਜਾਂ ਇਹਨੂੰ ਮਾਰਨਾ ਹੀ ਪੈਣਾ ਕਿ ਹੋਰ ਸਾਡੇ ਕੋਲ ਸੋਲੂਸ਼ਨ ਨਹੀਂ। ਪਹਿਲਾਂ ਅਸੀਂ ਪਿੰਜਰਾ ਲਾਉਂਦੇ ਹਾਂ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਜੇ ਉਹ ਹਮਲੇ ਨਾ ਰੁਕਣ ਫਿਰ ਸਾਨੂੰ ਉਹਨੂੰ ਮਾਰਨ ਦਾ ਆਰਡਰ ਜਾਂ ਕਹਿ ਲਓ ਕਿ ਸਿਫਾਰਿਸ਼ ਕਰਨੀ ਪੈਂਦੀ ਹੈ। ਸੋ ਇਹ ਇੱਕ ਕਹਿ ਲਓ ਕਿ ਮੈਂ ਤੁਹਾਨੂੰ ਨਟਸ਼ੈਲ 'ਚ ਦੱਸ ਪਾ ਰਿਹਾ ਕਿ ਇਹ ਚੀਜ਼ਾਂ ਅਸੀਂ ਜੋ ਹੈ ਕਰਦੇ
ਜੀ। ਅਸੀਂ ਪੰਜਾਬ ਵਾਲੇ, ਦੋ ਸਵਾਲ ਹੈ ਇਹਦੇ ਵਿੱਚ ਹੀ। ਪੰਜਾਬ ਕਿੱਥੇ ਜੇ ਖੜਾ ਰਿਸਰਚ ਦੇ ਵਿੱਚ, ਪੰਜਾਬ ਨੂੰ ਕੀ ਕਰਨਾ ਚਾਹੀਦਾ, ਸਾਡੇ ਦੇਸ਼ ਦੇ ਲੈਵਲ ਦੇ ਉੱਤੇ ਕਿੰਨੀ ਕੁ ਰਿਸਰਚ ਹੋਣੀ ਪੈਂਡਿੰਗ?
ਹਾਂ। ਦੇਖੋ ਜੀ, ਜੇ ਹਿੰਦੁਸਤਾਨ ਇੱਕ ਵਿਲੱਖਣਤਾ ਨਾਲ ਭਰਿਆ ਮੁਲਕ ਆ ਨਾ, ਬਾਇਓਡਾਇਵਰਸਿਟੀ ਜਿਹਦੇ ਕਹਿੰਦੇ ਬਹੁਤ ਜ਼ਿਆਦਾ ਡਾਈਵਰਸ ਮੁਲਕ ਆ, ਪੰਜਾਬ ਉਹਦੇ ਵਿੱਚ ਇੱਕ ਅਲੱਗ ਡਾਈਵਰਸ ਪ੍ਰਾਂਤ ਸੀਗਾ।
ਹੂੰ ਹੂੰ
ਮੈਂ ਹੁਣ ਦੀ ਗੱਲ ਨਹੀਂ, ਮੈਂ ਚੌਵੀ ਸਾਲ ਪਹਿਲਾਂ ਦੀ ਗੱਲ ਕਰਦਾ। ਅਸੀਂ ਤਾਂ ਰਿਸਰਚ ਬਹੁਤ ਪਿੱਛੇ ਆ। ਜੇ ਹਿੰਦੁਸਤਾਨ ਦੁਨੀਆ ਦੇ ਟੌਪ ਦਸ ਮੈਗਾ ਬਾਇਓਡਾਇਵਰਸ ਰਿਚ ਕੰਟਰੀ, ਮਤਲਬ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਜੈਵ ਵਿਭਿੰਨਤਾ ਦੇ ਪੱਖੋਂ, ਉਹਨਾਂ ਟੌਪ ਦੇ ਦਸ ਦੇਸ਼ਾਂ ਦੇ ਵਿੱਚੋਂ ਆ, ਤੇ ਵਸੋਂ ਦੇ ਵਿੱਚ ਸਾਰਿਆਂ ਨਾਲੋਂ ਉੱਤੇ ਆ ਅਸੀਂ। ਤੇ ਇੱਕ ਬਹੁਤ ਵਧੀਆ ਐਗਜ਼ਾਮਪਲ ਆ ਕਿ ਕਿਵੇਂ ਇੱਕ ਇੰਨੀ ਤਗੜੀ ਆਬਾਦੀ ਵਾਲਾ ਮੁਲਕ ਇੰਨੇ ਸਾਰੇ ਜਾਨਵਰਾਂ ਦੇ ਨਾਲ ਰਹਿ ਰਿਹਾ। ਉਹ ਸਾਡੇ ਕਹਿ ਲਓ ਹਿਸਟਰੀ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਸੀ, ਆਦੀਵਾਸੀ ਲੋਕ ਆ ਸਾਰੇ ਮੋਸਟਲੀ, ਉਹ ਰਹੀ ਜਾਂਦੇ ਨੇ ਘੁਲ ਮਿਲ ਕੇ ਇੱਕ ਦੂਜੇ ਨਾਲ। ਜੇ ਕੋਈ ਹੋਰ ਮੁਲਕ ਹੁੰਦਾ ਸ਼ਾਇਦ ਨਾ ਰਹਿੰਦਾ। ਪੰਜਾਬ ਜਮਾ ਉਹ ਤੋਂ ਉਲਟ ਐਗਜ਼ਾਮਪਲ ਹੈ। ਸਾਡੇ ਇੱਥੇ ਕਹਿ ਲਓ ਐਜੂਕੇਸ਼ਨ ਸਭ ਤੋਂ ਪਹਿਲਾਂ ਆਈ, ਰਿਗਵੇਦਾ ਲਿਖਿਆ, ਸਾਰਾ ਕੁਝ ਲਿਖਿਆ, ਰਿਸਰਚ ਵਰਕ ਜਿਹੜਾ ਹੋਇਆ ਤੇ ਖੇਤੀਬਾੜੀ ਦੇ ਉੱਪਰ ਰਿਸਰਚ ਹੋਇਆ ਸਾਡੇ। ਤੇ ਸਾਡੇ ਇੱਥੇ ਨਾ ਜਾਨਵਰਾਂ ਨਾਲ ਰਹਿਣਾ ਰੋਣਾ ਜਿਹੜਾ ਨਾ ਉਹ ਪਾਲਤੂਆਂ ਨਾਲ ਤਾਂ ਹੈਗਾ ਫਾਇਦੇ ਲਈ, ਪਰ ਅਸੀਂ ਜੰਗਲੀ ਜੀਵਨ ਨਾਲ ਰਹਿਣਾ ਸਾਨੂੰ ਨਹੀਂ ਆਉਂਦਾ।
ਹੂੰ ਕੀ ਕੀ ਨੁਕਸ ਹੈ?
ਉਹ ਸਾਡੀ ਕਿਉਂਕਿ ਐਜੂਕੇਸ਼ਨ ਦਾ ਪਾਰਟ ਹੀ ਨਹੀਂ ਰਿਹਾ ਕਦੀ।
ਹੂੰ ਹੂੰ
ਸਾਨੂੰ ਹਮੇਸ਼ਾ ਜਿਹੜਾ ਜੰਗਲ ਹੈ ਜਾਂ ਜੰਗਲੀ ਜਾਨਵਰ ਹੈ ਉਹ ਇੱਕ ਐਨੀਮੀ ਦੇ ਤੌਰ ਤੇ ਦਿਖਾਇਆ ਗਿਆ। ਇਹ ਬਹੁਤ ਅਮਰੀਕਨ ਸੋਚ ਆ। ਇੱਕ ਕਹਾਵਤ ਹੈ ਉਹ ਬੜੀ, ਜਿਹਨਾਂ ਨੂੰ ਕਈ ਨੂੰ ਪਤਾ ਹੋਊਗੀ, ਅਮਰੀਕਨ ਤੇ ਪੰਜਾਬੀ ਕਹਿੰਦੇ ਸੇਮ ਨੇ, ਉਹ ਪਹਿਲਾਂ ਗੋਲੀ ਮਾਰਦੇ ਆ, ਫਿਰ ਪੁੱਛਦੇ ਆ ਹਾਲ ਕਿ ਕੀ ਕਾਰਨ ਹੈ। ਸੋ ਸੇਮ ਵੇ ਨਾ ਅਮਰੀਕੀ ਵੀ ਇੱਦਾਂ ਹੀ ਸੋਚਦੇ ਨੇ, ਉਹ ਕੁਦਰਤ ਦੇ ਅਗੇਂਸਟ ਸੋਚਦੇ ਆ ਆਪਣੇ ਆਪ ਨੂੰ। ਅਸੀਂ ਪੰਜਾਬੀ ਵੀ ਉਵੇਂ ਹੀ ਸੋਚਦੇ ਆ, ਕੁਦਰਤ ਤੋਂ ਅਗੇਂਸਟ ਸੋਚਦੇ ਆ।
ਹਾਂ ਹਾਂ
ਤੇ ਇਹਦਾ ਨੁਕਸਾਨ ਸਾਡਾ ਕੀ ਹੋਇਆ ਕਿ ਸਾਡੇ ਨਾ ਜਿਹੜੀ ਐਨਵਾਇਰਮੈਂਟ ਐਜੂਕੇਸ਼ਨ ਆ ਜਾਂ ਵਾਈਲਡ ਲਾਈਫ ਦੀ ਐਜੂਕੇਸ਼ਨ ਆ, ਸਾਡੀ ਕਦੀ ਕੋਰ ਐਜੂਕੇਸ਼ਨ ਦਾ ਪਾਰਟ ਹੀ ਨਹੀਂ ਰਹੀ।
ਹੂੰ
ਮੈਂ ਜੰਗਲ 'ਚ ਕੰਮ ਕਰਨਾ ਸ਼ੁਰੂ ਕੀਤਾ ਤਾਂ ਮੈਨੂੰ ਇਹ ਸੁਣਨ ਨੂੰ ਮਿਲਦਾ ਸੀਗਾ ਕਿ ਤੂੰ ਤਾਂ ਸੱਪ ਨਾਲ ਮਰੇਂਗਾ। ਮੇਰੇ ਘਰ ਦੇ ਅਗੇਂਸਟ ਹੋ ਕੇ ਮੈਨੂੰ ਘਰ ਛੱਡਣਾ ਪਿਆ ਸੀ, ਟੂ ਬੀ ਵੈਰੀ ਓਨੈਸਟ। ਅੱਛਾ, ਤੇ ਇਹਦਾ ਨੁਕਸਾਨ ਸਾਨੂੰ ਹੁਣ ਪ੍ਰਾਂਤ ਨੂੰ ਕੀ ਹੋ ਰਿਹਾ? ਸਾਡੀ ਨੈਸ਼ਨਲ ਲੈਵਲ ਦੇ ਉੱਪਰ ਕੋਈ ਰਿਪਰੈਜ਼ੈਂਟੇਸ਼ਨ ਹੀ ਹੈ ਨਹੀਂ, ਖਾਸ ਤੌਰ ਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਹੁਣ ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮਚੀ ਹੋਈ ਆ ਕਿ ਵਾਤਾਵਰਨ ਬਚਾ ਲਓ, ਕੁਦਰਤੀ ਸੰਸਾਧਨ ਬਚਾ ਲਓ, ਆਪਦੀ ਸਾਂਭ ਸੰਭਾਲ ਕਰ ਲਓ। ਲੋਕ ਮਾੜੇ ਦੁੱਧ ਨਾਲੋਂ ਦੁੱਧ ਨਾ ਪੀਣਾ ਪ੍ਰੈਫਰ ਕਰ ਰਹੇ ਨੇ ਤੇ ਇਹ ਪੂਰੀ ਦੁਨੀਆ 'ਚ ਸਿੱਧ ਹੋ ਗਿਆ ਹੈ ਕਿ ਫੂਡ ਪਦਾਰਥ ਜਿਹੜੇ ਨੇ ਅਡਲਟਰੇਟਡ ਨੇ ਤੇ ਸਾਨੂੰ ਹਵਾ ਦੀ ਲੋੜ ਆ, ਸਾਨੂੰ ਪਾਣੀ ਦੀ ਲੋੜ ਆ। ਕਰੋਨਾ ਆਇਆ, ਕੋਵਿਡ ਆਇਆ, ਉਹ ਮੋਹਰ ਲਾ ਗਿਆ ਇਸ ਤੱਥ ਦੇ ਉੱਪਰ। ਪਰ ਅਸੀਂ ਪੰਜਾਬੀ ਫੇਰ ਵੀ ਨਹੀਂ ਸਮਝੇ। ਅਸੀਂ ਜਿਹੜਾ ਘਾਣ ਆ ਨਾ ਕਰਨ ਵਾਲਾ, ਬਾਕੀ ਦੁਨੀਆ ਨੇ ਵੀ ਤੇਜ਼ ਕੀਤਾ, ਅਸੀਂ ਸਾਰਿਆਂ ਨਾਲੋਂ ਹੋਰ ਤੇਜ਼ ਕਰਤਾ। ਤੇ ਸਾਨੂੰ ਕੋਰ 'ਚ ਲੈ ਕੇ ਜਾਣਾ ਪਏਗਾ। ਸਾਡੀ ਖੇਤੀ ਵੀ ਤਾਂ ਬਚੇਗੀ, ਸਾਡੀ ਨਹਿਰਾਂ ਬਚਣਗੀਆਂ, ਸਾਡਾ ਪਾਣੀ ਬਚੇਗਾ ਜਾਂ ਸਾਡੀ ਮਿੱਟੀ ਬਚੇਗੀ। ਉਹਦਾ ਉਹਦੇ ਲਈ ਤੁਹਾਨੂੰ ਯੂਥ ਚਾਹੀਦਾ ਜਿਹੜਾ ਇਸ ਪਾਸੇ ਨੂੰ ਅਵੇਅਰ ਹੋਵੇ। ਤੇ ਅਸੀਂ ਹਾਲੇ ਤੱਕ, ਜਦੋਂ ਅੱਜ ਚੌਦਾਂ ਪੰਦਰਾਂ ਸਾਲ ਹੋ ਗਿਆ ਮੈਨੂੰ ਐਨਵਾਇਰਮੈਂਟ ਸਾਇੰਸ ਪੜ੍ਹੇ ਨੂੰ, ਸ਼ਾਇਦ ਸਤਾਰਾਂ ਸਾਲ, ਉਦੋਂ ਵੀ ਇਹ ਸਬਜੈਕਟ ਐਕਸਟਰਾ ਸਬਜੈਕਟ ਹੁੰਦਾ ਸੀਗਾ ਜਿਹਦੇ ਨੰਬਰ ਨਹੀਂ ਸੀ ਲੱਗਦੇ, ਤੇ ਅੱਜ ਵੀ ਇਹ ਸਬਜੈਕਟ ਐਕਸਟਰਾ ਸਬਜੈਕਟ ਹੀ ਆ ਜਿਹਦੇ ਨੰਬਰ ਨਹੀਂ ਲੱਗਦੇ।
ਹੂੰ
ਹਾਲਾਂਕਿ ਉਹਦੇ ਜਿਹੜੇ ਥੋੜੇ ਕੰਪੋਨੈਂਟ ਪਾ ਤੇ ਸਾਇੰਸ 'ਚ ਜਾਂ ਕਿਸੇ ਹੋਰ ਐਸ ਐਸ ਟੀ ਵਗੈਰਾ 'ਚ, ਪਰ ਹਾਲੇ ਵੀ ਇਹਨੂੰ ਜਵਾਕ ਸੀਰੀਅਸਲੀ ਲੈਂਦੇ ਨਹੀਂ।
ਜੀ
ਤੁਹਾਡੇ ਕੋਲ ਇੱਥੇ ਓਨੇ ਪ੍ਰੋਪਰ ਟੀਚਰ ਨਹੀਂ, ਜੇ ਟੀਚਰ ਹੈਗੇ ਵੀ ਨੇ ਤੁਸੀਂ ਉਹਨਾਂ ਨੂੰ ਜ਼ਿਆਦਾ ਧਿਆਨ ਦਿੰਦੇ ਨਹੀਂ।
ਹੂੰ ਹੂੰ
ਪੰਜਾਬ ਦਾ ਕੰਢੀ ਏਰੀਆ ਐਗਜ਼ਾਮਪਲ ਦੇ ਤੌਰ ਤੇ ਮੈਂ ਹੁਣ ਤੁਹਾਨੂੰ ਇੱਕ ਇਹਦੇ 'ਚ ਵੀ ਤੱਥ ਦੱਸਦਾ, ਤੁਸੀਂ ਸ਼ੇਰ ਦੀ ਗੱਲ ਚੱਲੀ ਸੀ ਨਾ, ਅਸੀਂ ਇੱਕ ਲੈਪਰਡ ਟਾਈਗਰ ਕਾਰਬੇਟ ਤੋਂ ਲੈ ਕੇ ਰਾਜਾ ਜੀ ਛੱਡਿਆ, ਮੈਂ ਉਸ ਪ੍ਰੋਜੈਕਟ ਦਾ ਪਾਰਟ ਸੀਗਾ। ਤੇ ਜਦੋਂ ਟਾਈਗਰ ਛੱਡਿਆ, ਉਹਨੂੰ ਰੇਡੀਓ ਕਾਲਰ ਪਾਇਆ, ਰੇਡੀਓ ਕਾਲਰ ਲਾਤਾ ਉਹਨੇ, ਪਰ ਉਹਨੇ ਮੂਵ ਕਰਨਾ ਸ਼ੁਰੂ ਕੀਤਾ। ਉਹ ਹਰਿਆਣੇ ਆਇਆ ਕਾਲੇਸਰ ਨੈਸ਼ਨਲ ਪਾਰਕ 'ਚ, ਜਿੱਥੇ ਯਮੁਨਾ ਨਗਰ ਦੇ ਕੋਲੋਂ। ਫਿਰ ਉਹ ਚੱਲਦੇ ਚੱਲਦੇ ਚੰਡੀਗੜ੍ਹ ਰਾਹ 'ਚ ਪਿਆ, ਚੰਡੀਗੜ੍ਹ ਨੂੰ ਅਵੋਇਡ ਕਰਕੇ ਹਰਿਆਣਾ 'ਚ, ਹਿਮਾਚਲ 'ਚ ਵੜ ਗਿਆ। ਉੱਥੇ ਵੀ ਡਿਸਟਰਬੈਂਸ ਬਹੁਤ ਸੀਗੀ, ਕਲਾਊਡ ਬਸਟ ਹੋਇਆ ਪਿਛਲੇ ਸਾਲ। ਉੱਥੋਂ ਮੂਵ ਕਰਦਾ ਕਰਦਾ ਉਹ ਪਹੁੰਚ ਗਿਆ ਜੀ ਕਠੂਏ ਦੇ ਕੋਲ, ਜੋ ਜੇ ਐਂਡ ਕੇ ਦੇ ਵਿੱਚ।
ਹੂੰ
ਉਹਨੇ ਪੰਜਾਬ ਅਵੋਇਡ ਕੀਤਾ। ਜਦ ਕਿ ਜੇ ਦੇਖਿਆ ਜਾਵੇ, ਜਿਵੇਂ ਕੰਢੀ ਕੰਢੀ ਤੁਰਿਆ ਸੀ ਉੱਥੋਂ ਦੀ, ਫੁੱਟ ਹਿੱਲ ਕਹਿੰਦੇ ਆਪਾਂ ਨੂੰ, ਉਹਨੂੰ ਕਾਇਦੇ ਨਾਲ ਪੰਜਾਬ ਦੇ ਕੰਢੀ ਏਰੀਏ 'ਚ ਹੋ ਕੇ ਜਾਣਾ ਚਾਹੀਦਾ ਸੀ, ਕਿਉਂਕਿ ਹੈਬਿਟੇਟ ਬਹੁਤ ਸੋਹਣਾ ਆ। ਪਰ ਕਿਉਂਕਿ ਅਸੀਂ ਵਿੱਚ ਫਰੈਗਮੈਂਟ ਕੀਤੇ ਹੋਈਆਂ ਬਹੁਤ ਸਾਰੀਆਂ, ਉਹ ਨਹੀਂ ਆਇਆ। ਸਾਨੂੰ ਜੇ ਅਸੀਂ ਵਾਈਲਡ ਲਾਈਫ ਸਾਂਭ ਲਈਏ ਆਪਦੀ, ਜਾਂ ਇਹਦੇ ਵਿੱਚ ਯੂਥ ਇੰਪਾਵਰਡ ਕਰ ਲਈਏ, ਯੂਥ ਨੂੰ ਵਿੱਚ ਐਡ ਕਰ ਲਈਏ, ਸਾਡੀ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਸਾਡੇ ਕੁਦਰਤੀ ਸੰਸਾਧਨਾਂ ਦੀ ਗੱਲ ਕਰਨ ਵਾਲੀ ਯੂਥ ਹੋਊਗੀ।
ਹੂੰ ਰੁਜ਼ਗਾਰ ਵੀ ਹੈਗਾ ਨਾਲ।
ਚਾਹੇ ਉਹ ਸਾਡਾ ਰੋਜ਼ਗਾਰ ਵੀ ਹੈ, ਕਿਉਂਕਿ ਮੈਂ ਹੁਣ ਤੁਹਾਡੇ ਮੂਹਰੇ ਐਗਜ਼ਾਮਪਲ ਹਾਂ ਤੇ ਮੈਂ ਇੱਕ ਸੰਸਥਾ ਚਲਾ ਰਿਹਾ, ਮੈਂ ਸੋਹਣੇ ਪੈਸੇ ਕਮਾ ਲੈਂਦਾ ਜਿਹੜੇ ਮੇਰੇ ਕੋਲੇ।
ਕਿਹੜੀ ਸੰਸਥਾ ਚਲਾਉਂਦੇ ਹੋ?
ਮੇਰੀ ਸੰਸਥਾ ਦਾ ਨਾਮ ਹੈ ਜੀ ਸਮੱਗਰ ਉੱਨਯਨ ਫਾਊਂਡੇਸ਼ਨ। ਮਤਲਬ ਸਮੱਗਰ ਮਤਲਬ ਸਭ ਦਾ ਇੱਕ ਸਾਥ, ਇਕਸਾਰ, ਤੇ ਉੱਨਯਨ ਮਤਲਬ ਉੱਨਤੀ, ਸੰਸਕ੍ਰਿਤ ਦਾ ਵਰਡ ਹੈ।
ਵੀ ਸਭ ਨੂੰ ਲੈ ਕੇ, ਇਕੱਠਿਆਂ ਨੂੰ ਲੈ ਕੇ ਇਨਕਲੂਸਿਵ ਗਰੋਥ। ਤੇ ਇਹਦੇ ਵਿੱਚ ਮੇਰੇ ਕੋਲੇ ਇੰਡੀਅਨ ਸਟੂਡੈਂਟਸ ਵੀ ਆ ਰਹੇ ਨੇ ਪੜ੍ਹਨ ਲਈ, ਪੰਜਾਬੀ ਵੀ ਆ ਰਹੇ ਨੇ। ਹੁਣ ਤਾਂ ਕਾਫੀ ਸ਼ੁਰੂ ਹੋ ਗਿਆ ਸੀ, ਦਸ ਹਜ਼ਾਰ ਕੁ ਬੱਚਾ ਹੁਣ ਤੱਕ ਸੈਂਸਿਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ 'ਚ, ਪਰ ਬਾਹਰੋਂ ਜ਼ਿਆਦਾ ਆਉਂਦੇ ਨੇ, ਦੂਜੀਆਂ ਸਟੇਟਾਂ ਦੇ ਬੱਚੇ ਜ਼ਿਆਦਾ ਇੰਟਰਸਟਿਡ ਨੇ, ਪੰਜਾਬ ਵਾਲੇ ਨਹੀਂ। ਤੇ ਇਹਨਾਂ ਨੂੰ ਤਾਂ ਹਾਲੇ ਉਹੀ ਹੈ ਕਿ ਅਸੀਂ ਜਿਹੜਾ ਜਿਹੜੇ ਨਾਰਮਲ ਕਿੱਤੇ ਚੱਲਦੇ ਉਹੀ ਕਰ ਲਈਏ, ਜਿਹਦੇ 'ਚ ਕੋਰ ਕੰਪੀਟੀਸ਼ਨ ਆ। ਤੇ ਗੋਰੇ ਵੀ ਆ ਰਹੇ ਨੇ ਹੁਣ ਤਾਂ, ਪੀਏਯੂ ਨਾਲ ਟਾਈ ਅਪ ਹੋਇਆ, ਬਾਹਰੋਂ ਵੀ ਆਏ ਨੇ। ਤੇ ਸਾਡੇ ਕੋਲੇ ਰਿਸੋਰਸਿਸ ਹੈਗੇ ਨੇ, ਕੰਢੀ ਵਾਲਾ ਏਰੀਆ ਪਿਆ, ਸਾਡੇ ਕੋਲੇ ਆਪਣੀਆਂ ਬੀੜਾਂ ਨੇ ਜਿਹੜਿਆਂ ਦੇ ਜਿਹੜੇ ਗੁਰੂ ਸਾਹਿਬਾਨ ਨਾਲ ਨਾਲ ਸੰਬੰਧਿਤ ਨੇ। ਤੇ ਉਹਨਾਂ ਦੇ ਵਿੱਚ ਹੁਣ ਸਾਡੇ ਕੋਲ ਨਾਲ ਦੀ ਨਾਲ ਆਪਾਂ ਤੁਹਾਡੇ ਪਿਛਲੇ ਪੋਡਕਾਸਟ 'ਚ ਵੀ ਗੱਲ ਕੀਤੀ ਸੀ ਇੱਕ ਵਾਰੀ ਕਿ ਲੈਪਰਡ ਪੰਜਾਬ 'ਚ ਆ ਰਿਹਾ, ਭਰ ਭਰ ਕੇ ਆ ਰਿਹਾ। ਅੱਜ ਜਿਹਦੇ ਬੈਠੇ ਹਾਂ ਤੇ ਅਹਿਮਦਗੜ੍ਹ ਦੇ ਵਿੱਚ ਇੱਕ ਕੇਸ ਇਸ ਟਾਈਮ ਵੀ ਐਕਟਿਵ ਆ, ਜਿਹਨੂੰ ਫੜਿਆ ਨਹੀਂ ਜਾ ਰਿਹਾ। ਤੇ ਇਹ ਹੁਣ ਗਰਮੀ ਦਾ ਮਹੀਨਾ ਚੱਲ ਰਿਹਾ, ਅੱਗੇ ਬਰਸਾਤਾਂ 'ਚ ਹੋਰ ਹੋਣਾ। ਸਾਡੇ ਕੋਲੇ ਲੈਪਰਡ ਆ ਰਿਹਾ, ਗੋਲਡ ਮਾਈਨ ਕਹਿੰਦੇ ਉਹਨੂੰ, ਉਹਦੀ ਰਿਸਰਚ ਵਰਕ ਦੀ ਲੋੜ ਹੈ। ਤੇ ਪ੍ਰੋਜੈਕਟ ਲੈਪਰਡ ਪੰਜਾਬ 'ਚ ਜ਼ਰੂਰ ਆਉਣਾ ਚਾਹੀਦਾ। ਉਹਦੇ ਨਾਲ ਘੱਟੋ ਘੱਟ ਤੁਸੀਂ ਇਹ ਕਰ ਸਕਦੇ ਹੋ, ਕੰਢੀ ਏਰੀਆ ਦੇ ਵਿੱਚ ਲੈਪਰਡ ਸਫਾਰੀਜ਼, ਇਕੋ ਟੂਰਿਜ਼ਮ ਲੌਜਸ, ਤੇ ਉਹਦੇ ਨਾਲ ਨਾਲ ਤੁਹਾਡੇ ਕੋਲੇ ਜਿਹੜੇ ਕੋਈ ਇੰਸਟੀਚਿਊਟਸ ਨੇ ਉਹਨਾਂ ਦੇ ਵਿੱਚ ਵਾਈਲਡ ਲਾਈਫ ਨੂੰ ਐਜ਼ ਅ ਕੋਰ ਸਬਜੈਕਟ ਲੈ ਕੇ ਆ ਸਕਦੇ। ਤੇ ਅਗਲੇ ਆਉਂਦੇ ਚਾਰ ਜਾਂ ਪੰਜ ਸਾਲਾਂ ਦੇ ਵਿੱਚ ਜੇ ਅਸੀਂ ਪੰਜ ਛੇ ਸੌ ਦੀ ਨਫਰੀ ਵੀ ਤਿਆਰ ਕਰ ਲਈ ਨਾ ਯੂਥ ਦੀ ਇੱਥੇ, ਤਾਂ ਤੁਸੀਂ ਇਹ ਲਾ ਲਓ ਕਿ ਤੁਹਾਡੇ ਨਹਿਰੀ ਪਾਣੀ ਦਾ, ਤੁਹਾਡੇ ਜ਼ਮੀਨੀ ਪਾਣੀ ਦਾ, ਤੁਹਾਡੀ ਹਵਾ ਦਾ, ਸਾਰਿਆਂ ਦਾ ਸੋਲੂਸ਼ਨ ਤੁਹਾਨੂੰ ਅਗਲੇ ਦਸਾਂ ਸਾਲਾਂ 'ਚ ਮਿਲ ਜੂਗਾ। ਜੇ ਅਸੀਂ ਹੁਣ ਵੀ ਨਾ ਮੁੜੇ ਤਾਂ ਸਾਡੇ ਫੈਸਲੇ ਉਹੀ ਲੋਕ ਲੈਣਗੇ ਜਿਨ੍ਹਾਂ ਨੂੰ ਸਾਡੇ ਬਾਰੇ ਕੋਈ ਬਹੁਤੀ ਨਾ ਤਾਂ ਨੌਲੇਜ ਆ, ਨਾ ਉਹ ਸਾਡੇ ਨਾਲ ਬਹੁਤਾ ਸਰੋਕਾਰ ਰੱਖਦੇ।
ਬਹੁਤ ਚੰਗਾ ਲੱਗਿਆ, ਬਹੁਤ ਹੀ ਚੰਗਾ ਲੱਗਿਆ ਤੇ ਗੱਲਬਾਤ ਕਰਦੇ ਰਵਾਂਗੇ। ਬਹੁਤ ਇੰਟਰਸਟਿੰਗ ਸਬਜੈਕਟ ਹੈ। ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਮਿਹਰਬਾਨੀ।
ਸ਼ੁਕਰੀਆ ਜੀ, ਧੰਨਵਾਦ।